ਇਹ ਭਗਤਾ।
ਚੱਲ ਭਗਤਾ ਚੱਲੀਏ, ਬਾਟ ਵੀ ਬਾਬਿਆਂ ਦੀ ਬਹੁਤ ਦੂਰ ਦੀ ਆ, ਆਪਾਂ ਤਾਂ ਜਾਣਾ ਵੀ ਪਹਾੜਾਂ ਦੇ ਵਿੱਚ ਐ ਭਗਤਾ।
ਉਹ ਪਹਾੜਾਂ ਦੇ ਵਿੱਚ ਤਾਂ ਜਾਣਾ ਹੈਗਾ, ਮੇਰੀ ਗੱਲ ਸੁਣਾ, ਉਹ ਦੁਨੀਆ ਤਾਂ ਠੱਗਣ ਮਨੀ ਪਈ ਹੈ ਕਿ ਨਹੀਂ?
ਹਾਂ, ਹੋਰ ਹਾਂ।
ਮੇਰੀ ਗੱਲ ਸੁਣ, ਆਪਣੀ ਅੱਧੀ ਕੁ ਦਿਹਾੜੀ ਤਾਂ ਬਣ ਗਈ, ਤੇ ਉਹ ਜਿਹੜਾ ਗੱਟਾ ਆਪਾਂ ਉੱਥੇ ਰੱਖ ਕੇ ਆਏ ਸੀ, ਕੋਈ ਜਾਂਦੇ ਨੂੰ ਆਪਣਾ ਉਹ ਨਾ ਲੈ ਜੇ।
ਹਾਂ, ਬਣ ਗਈ ਅੱਧੀ। ਹਾਂ, ਚੱਲ ਇੱਕ ਦੋ ਘਰ ਮੰਗਦੇ ਆ ਆਪਾਂ, ਹੋਰ ਕੀ ਕਰਦੇ ਆ, ਜੇ ਕਿਸੇ ਨੇ ਪਾਤੀ ਤਾਂ ਚੱਲਾਂਗੇ, ਨਹੀਂ ਠੀਕ ਹੈ।
ਹਾਂ, ਆਪਾਂ ਕਿਹੜਾ ਨਾਲ ਜਾਣੀ ਹੈ, ਇੱਥੇ ਜਾਂਦੇ ਹੋਏ ਵੇਚ ਜਾਂਗੇ, ਆਪਣੇ ਚਾਰ ਰੁਪਈਏ ਬਣ ਜਾਣਗੇ।
ਹਾਂ, ਜਾਂਦੇ ਹੋਏ ਉਹ ਆਪਾਂ ਤਾਂ ਦਾਰੂ ਹੀ ਪੀਣੀ ਹੈ,
ਆਪਾਂ ਹਾਂ ਆਪਣਾ ਆਪਣਾ ਖਰਚਾ ਨਿਕਲੂ।
ਆਪਣਾ ਖਰਚਾ ਨਿਕਲ ਆਊਗਾ।
ਹਾਂ, ਤੇ ਮੈਂ ਤੈਨੂੰ ਦੱਸਦਾ, ਹੁਣ ਜਦੋਂ ਹੁਣ ਜਿਹੜੇ ਜਿਹੜੇ ਆਪਾਂ ਪਿ- ਪਿਛਲੇ ਘਰੇ ਜਾ ਕੇ ਆਇਆ ਨਾ, ਉਹਨਾਂ ਨੇ ਤਾਂ ਮੈਂ ਤੈਨੂੰ ਦੱਸਦਾ, ਉਹਨਾਂ ਦੇ ਬੰਦਾ ਭੈੜਾ ਸੀਗਾ, ਤੇ ਹੁਣ ਆਪਾਂ ਜਿਹੇ ਜਾਂਦੇ ਆ, ਜੇ ਕੱਲੀਆਂ ਬੁੜੀਆਂ ਬੁੜੀਆਂ ਹੁੰਦੀਆਂ ਕਈ ਵਾਰ, ਸਮਾਰ ਕੇ ਹੋ ਜਾ ਢੰਗ ਜਾ ਕਰ ਲਈ ਕੋਈ।
ਹਾਂ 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 ਹਾਂ, ਉਹ ਜਿਹਾ ਦੀ ਆਪਾਂ ਸੀਸਾਂ ਦੀ ਚੱਲਾਂਗੇ, ਕੁਛ ਨਹੀਂ ਹੁੰਦਾ ਹੈ।
ਹਾਂ, ਤੇ ਐਂ ਵੀ ਜਹਾਜ਼ ਚੜਾਂਗੇ ਇਹੋ ਜਿਹੇ, ਬਸ ਬਣਾ ਲਈ।
ਜਾ ਹੋਰ ਬਣਾ ਲਈ, ਉਹ ਤਾਂ ਇਸ ਆਪਣਾ ਹੀ ਕੰਮ ਹੁੰਦਾ ਹੈ। ਹੁਣ ਆਪਾਂ ਤਾਂ ਦਿਹਾੜੀ ਬਣਾਉਣੀ ਹੈ ਆਪਦੀ, ਖਾਣ ਪੀਣ ਆਪਣਾ ਬਣ ਜਾਂਦਾ, ਠੀਕ ਹੈ।
ਹਾਂ, ਆ ਯਾਰ ਇੱਥੇ ਬਹਿ ਜਾਈਏ ਦੋ ਮਿੰਟ, ਦੁਪਹਿਰਾ ਹੋ ਗਿਆ।
ਹੋਰ ਯਾਰ।
ਮੈਂ ਤੈਨੂੰ ਐਂ ਕਹਿੰਦਾ ਸੀ, ਮੇਰੀ ਗੱਲ ਸੁਣ, ਦੁਪਹਿਰਾ ਹੋ ਗਿਆ ਹੁਣ, ਹਨਾ, ਤੇ ਹੁਣ ਆਰਾਮ ਕਰ ਲਿਆ ਬਹੁਤ ਹੈ, ਤੇ ਹੁਣ ਆਪਾਂ ਪੰਜ ਚਾਰ ਘਰ ਕੱਢ ਲਈਏ।
ਹਾਂ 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 ਹਾਂ, ਕੱਢ ਲਈਏ।
ਤੇ ਇੱਕ ਗੱਲ ਮੈਂ ਤੈਨੂੰ ਕਾਲੇ ਹੋਰ ਕਹਿੰਦਾ ਸੀ।
ਹਾਂ, ਉਹ ਜੇ ਕਿ ਮੈਂ ਵੀ ਤੈਨੂੰ ਇਹੀ ਗੱਲ ਕਹਿੰਦਾ ਸੀ ਨਾ ਵੀ ਹੁਣ ਤਾਂ ਦੁਪਹਿਰ ਹੈ, ਦੇਖ ਦੁਪਹਿਰੇ ਨਾ ਹੁਣ ਜੱਟ ਤਾਂ ਕੋਈ ਨਹੀਂ ਕਰੇ ਹੈਗਾ, ਇਹ ਨਹੀਂ ਨਾ, ਕੱਲੀਆਂ ਬੁੜੀਆਂ ਬੁੜੀਆਂ ਹੋਣਗੀਆਂ।
ਹਾਂ ਹਾਂ ਹਾਂ। ਉਹ ਇੱਕ ਗੱਲ ਹੋਰ ਕਹਿੰਦਾ ਮੈਂ ਕਾਲੇ ਤੈਨੂੰ, ਉੱਥੇ ਜਾ ਕੇ ਨਾ ਤੂੰ ਮੈਨੂੰ ਜੱਗਾ ਜੱਗਾ ਕਹੀ ਆਈ।
ਹਾਂ, ਨਹੀਂ ਨਹੀਂ, ਉੱਥੇ ਭਗਤ ਬਾਬਾ ਕਹਿੰਦੀ, ਹਾਂ ਵੀ ਭਗਤਾ
ਉੱਥੇ ਤਾਂ ਆਪਾਂ ਇੱਕ ਦੂਜੇ ਨੂੰ ਭਗਤ ਕਹਿੰਦੀ ਜਾਂ ਬਾਬਾ ਕਹਿੰਦੀ। ਹਾਂ, ਪਤਾ ਕੀ ਹੈ, ਫੇਰ ਜੇ ਇੰਨੀਆਂ ਬੁੜੀਆਂ ਅੱਜ ਕੱਲ੍ਹ ਬਾਹਲੀਆਂ ਹੁਸ਼ਿਆਰ ਹੈ, ਹੈ
ਸ਼ਹਿਰ, ਹਾਂ ਵੀ ਹਾਂ ਵੀ ਇਹ ਤਾਂ ਪਿੰਡ ਦੇ
ਵੀ ਉਹੀ ਇਕੱਠੇ ਹੋ ਕੇ ਆਏ ਤੇ ਹਾਂ ਹਾਂ, ਤੇ ਫਿਰ ਆਏ ਨਹੀਂ ਪਤਾ ਆਪਣੇ ਛਿੱਤਰ ਪੋਲਾ ਵੀ ਹੋ ਜੇ, ਤੇ ਬਚਤ ਰੱਖੇ, ਕੁਛ ਨਹੀਂ ਹੁੰਦਾ, ਜੇ ਕੰਧ ਕੁੰਧ ਮਾੜਾ ਧਿਆਨ ਰੱਖੇ, ਕਈ ਵਾਰ ਕੋਈ ਬਾਪ ਉਹਨਾਂ ਦਾ ਬੜਾ ਅੰਤਰ ਹੋ ਜੇ।
ਇਕੱਠੇ ਹੋਏ, ਪਿੰਡ ਦੀ ਲੋੜ ਇਕੱਠੀ ਹੋਈ ਤਾਂ। ਹਾਂ, ਚਿੱਤਰ ਪੱਲਾ ਹੋ ਸਕਦਾ। ਪਰ ਮੇਰਾ ਤਾਂ ਗੋਡਾ ਦੁਖਦਾ, ਮੈਥੋਂ ਭਰਾਵਾ ਭੱਜਿਆ ਵੀ ਨਹੀਂ ਜਾਣਾ, ਸਿੱਧੀ ਗੱਲ।
ਭੱਜਾ, ਮੇਰੀ ਗੱਲ ਸੁਣ, ਆਪਾਂ ਦੇਖ ਕੇ ਅਗਲੇ ਦੇ ਅੰਦਰ ਪੜਦੀ ਨਹੀਂ, ਅਗਲਾ ਕਹਿ- ਬ- ਜਿਹੜਾ ਕਹੇ ਆ ਗਾਹਾਂ ਆ ਗਾਹਾਂ ਆ।
ਹਾਂ, ਪਹਿਲਾਂ ਐਂ ਕਰਿਆ ਕਰੀ, ਨਿਗਾਹ ਮਾਰ ਲਿਆ ਕਰੀ ਵੀ ਟੰਬੇ ਟੰਬੇ ਜੱਟ ਦੇ ਕਿਸੇ ਖੁੰਝੀ ਖੱਲੇ ਲਾਏ ਪਏ ਨਾ, ਉਹ ਜਿਹਾ ਧਿਆਨ ਰੱਖਿਆ ਕਰੀ ਪਹਿਲਾਂ।
ਹਾਂ, ਉਹ ਤਾਂ ਜੱਟ ਦੀ ਤਾਂ ਬੋਲੀ ਤੋਂ ਪਤਾ ਲੱਗ ਜਾਂਦਾ, ਜਦੋਂ ਆਪਾਂ ਗੱਲਾਂ ਬਾਤਾਂ ਕਰਾਂਗੇ ਆਪਾਂ ਨੂੰ ਪਤਾ ਲੱਗ ਜੂ ਵੀ ਬੱਦਲਬਾਈ ਠੀਕ ਨਹੀਂ, ਫਿਰ ਤਾਂ ਆਪਾਂ ਰਿਸਕ ਜਾਂਗੇ।
ਹਾਂ, ਠੀਕ ਨਹੀਂ, ਹਾਂ ਰਿਸਕ ਜਾਂਗੇ, ਚੰਗਾ ਭਗਤ ਕਹਿ ਕੇ ਰਿਸਕ, ਆਪਾਂ ਰਿਸਕ ਗਏ ਹੈਂ, ਤੇ ਨਹੀਂ ਜੇ ਕਿਸੇ ਨੇ ਪਾਤੀ ਆਪਣੀ ਦਿਹਾੜੀ ਬਣ ਜੂ।
ਹਾਂ ਹਾਂ, ਆਪਣੀ ਗਾੜੀ ਉਹ ਪਾ ਤਾਂ ਦੇਣਗੀਆਂ ਬੁੜੀਆਂ, ਤਾਂ ਪਾ ਹੀ ਦਿੰਦੀਆਂ ਯਾਰ। ਬੁੜ ਬੁੜੀਆਂ ਨੂੰ ਤਾਂ ਵਹਿਮ ਪਾ ਦੇ, ਬੁੜੀਆਂ ਤਾਂ ਪਾ ਹੀ ਦਿੰਦੀਆਂ, ਬੁੜੀਆਂ ਨੂੰ ਮੈਂ ਤੁਹਾਨੂੰ ਦੱਸਦਾ ਢੰਗ ਨਾਲ ਕੋਈ ਨਾ ਕੋਈ ਵਹਿਮ ਪਾ ਦੇ।
ਬੁੜੀਆਂ ਤਾਂ ਪਾਈ ਅੱਜ ਕੱਲ ਜੱਟ ਵਰੜੇ ਹੁੰਦੇ ਆ ਨਾ, ਬੁੜੀਆਂ ਤਾਂ ਪਾ ਦਿੰਦੀਆਂ।
ਹਾਂ ਹਾਂ
ਇੱਕ ਜੱਟ ਅੱਕੇ ਹੁੰਦੇ ਨੇ ਭਰਾਵਾ ਅੱਜ ਕੱਲ, ਜੱਗਿਆ ਗੱਲ ਸੁਣ ਮੇਰੀ, ਕਿ ਹਰੇਕ ਬੰਦਾ ਥੱਕਿਆ ਹੁੰਦਾ ਹੈ, ਹੈਂ, ਕੋਈ ਕਾਸੇ ਤੋਂ ਕੋਈ ਥੱਕਿਆ, ਮੈਂ ਕਿਸੇ ਨੂੰ ਕਾਸੇ ਜੱਟ ਪੈਸੇ ਨਾ ਅੱਕੇ।
ਹਾਂ ਹਾਂ ਹਾਂ। ਉਹ ਢੰਗ ਜਾ ਪੂਰਾ ਕਰ ਲਈ, ਕਿਉਂ ਆ ਆਪਾਂ ਊਂ ਤਾਂ ਤੰਦਰੁਸਤੀ ਹਾਂ, ਜੇ ਢੰਗ ਜਾ ਕਰਕੇ ਨਾ ਕੋਈ ਲੰਗ ਜਾ ਮਾਰ ਕੇ ਦਿਖਾਈ, ਪਤਾ ਕੀ ਹੈ, ਜੇ ਐ ਦੇਖ ਲੈ ਨਾ, ਤੈਨੂੰ ਪਤਾ ਸਵਾਲ ਜਵਾਬ ਵੀ ਬਾਹਲੇ ਦਿੰਦੇ ਅੱਜ ਕੱਲ੍ਹ ਹੈ।
ਹਾਂ, ਹਾਂ ਬਾਲੇ, ਹਾਂ ਵੀ ਕਈ ਬੁੜੀ ਕਈ ਬੁੜੀਆਂ ਰਹਿਮ ਕਰ ਜਾਂਦੀਆਂ ਵੀ ਚੱਲ ਬਾਬਾ ਦਾ ਵਿਚਾਰੇ ਦਾ ਗੋਡਾ ਦੁਖਦਾ ਹੈ, ਪਾ ਦੇ ਬਾਲਟੀ, ਬਾਬੇ ਦਾ ਗੋਡਾ ਦੁਖਦਾ।
ਹਾਂ, ਵੀ ਵੀ ਪਾ ਦਿਓ ਬਾਲਟੀ।
ਲੈ ਹੁਣ ਚੱਲ, ਹੋਰ ਉਹ ਪਹਿਲਾਂ ਤਾਂ ਲੈ ਚੱਲੀ ਹੁਣ।
ਹਾਂ, ਚੱਲ ਮੈਂ ਤਾਂ ਕਹਿੰਦਾ ਦੁਪਹਿਰਾ ਢਾਲ ਲਿਆ, ਹੁਣ ਆਪਾਂ ਚੱਲੀਏ। ਹਾਂ, ਵੀ ਚੱਲਾਂਗੇ ਵੀ ਜਾ ਕੇ, ਤੈਨੂੰ ਪਤਾ ਹੱਥ ਨੇ ਵੀ ਪੀਣਾ ਖਾਵਾਂਗੇ ਹੈ, ਆਪਾਂ ਤਾਂ ਇੱਥੇ ਵੇਚ ਕੇ ਟੱਪ ਜਾਂਗੇ।
ਹਾਂ, ਹੋਰ ਕੀ ਹੈ, ਆਪਾਂ ਇੱਥੇ ਹੀ ਵੇਚਣੀ, ਹੋਰ ਆਪਾਂ ਕਿੱਥੇ ਨਹੀਂ।
ਬੀਬੀ ਕੀ ਕਰੀ ਜਾਨੀ ਆ?
ਬੈਠੀ ਆ ਮੈਂ ਤਾਂ। ਕਿਉਂ, ਕਿਵੇਂ?
ਬੀਬੀ ਮੈਂ ਤਾਂ ਐਂ ਕਹਿੰਦੀ ਸੀ, ਦੇਖੀ ਕੱਪੜੇ ਮੇਰੇ ਸਾਰੇ ਪੁਰਾਣੇ ਹੋ ਗਏ ਤੇ ਹੁਣ ਕੱਪੜੇ ਕੁੱਪੜੇ ਦਵਾ ਦੋ।
ਹੂੰ। ਕੱਪੜੇ ਹੁਣ ਹਜੇ ਕੋਈ ਦਾਣਾ ਫੱਕਾ ਵੇਚਾਂਗੇ ਤਾਂ ਫੇਰ ਕੱਪੜੇ ਬਣਨਗੇ।
ਬੀਬੀ ਐਂ ਕਾਹਤੋਂ ਕਰਦੇ, ਦਾਣਾ ਫੱਕਾ ਤਾਂ ਵੇਚਤਾ, ਪੈਸੇ ਵੀ ਦੇਤੇ ਹੋਣਗੇ ਹੁਣ ਤਾਂ ਤੁਹਾਨੂੰ ਬਾਣੀਆਂ ਨੇ।
ਕੁੱਥੋਂ ਹਜੇ ਬਾਣੀਆਂ ਨੇ ਦਿੱਤੇ ਨਹੀਂ, ਹਿਸਾਬ ਕਿਤਾਬ ਕਰਕੇ ਦੇਣਗੇ।
ਤੁਸੀਂ ਤਾਂ ਹੀ ਕਰਦੇ ਹੋ ਮਾਂ ਪੁੱਤ, ਲੁੱਕ ਰੱਖਦੇ ਹੋ ਮੇਥੋਂ ਸਾਰਾ ਕੁਝ ਤੁਹਾਨੂੰ ਦੇਤਾ ਵੀ ਇਹ ਮੰਗ ਨਾ ਲਵੇ।
ਨਹੀਂ, ਹਜੇ ਤਾਂ ਦਿੱਤੇ ਨਹੀਂ ਬਾਣੀਆਂ ਨੇ। ਉਹ ਹਿਸਾਬ ਕਿਤਾਬ ਜਿਹੜਾ ਅ- ਲਿਆ ਲਿਆ ਉਹਨਾਂ ਤੋਂ ਵਰਤਿਆ, ਉਹ ਕੱਟ ਕੇ ਫੇਰ ਦੇਣਗੇ ਬਚਦੇ।
ਦੇਖੀ ਆਪ ਤਾਂ ਕਿੱਡੇ ਸੋਹਣੇ ਸੋਹਣੇ ਕੱਪੜੇ ਪਾ ਕੇ ਰੱਖਦੀ ਹੈ ਬੀਬੀ, ਦੇਖ ਲੈ ਮੇਰੇ
ਤੇ ਕਢਾਈ ਵਾਲਾ ਸੂਟ ਆ ਮਾੜਾ ਇਹ।
ਕਢਾਈ ਵਾਲਾ ਤਾਂ ਕੱਲੀ ਕਢਾਈ ਨੂੰ ਕੀ ਕਰਾਂ, ਦੇਖ ਲੈ ਕੱਪੜੇ ਵਿੱਚ ਸਾਰਾ ਕੁੱਸਿਆ ਪਿਆ ਇਹ।
ਐਂ ਪਾਉਂਦੇ ਹੁੰਦੇ ਜੱਟਾਂ ਦੀਆਂ ਧੀਆਂ।
ਲੈ ਜਾਂ ਤੁਸੀਂ ਤਾਂ ਹੀ ਕਰਦੇ ਹੋ ਮੇਰੇ ਨਾਲ, ਕੱਪੜੇ ਨਹੀਂ ਬਣਾ ਕੇ ਦੇਣੇ। ਮੈਂ ਤਾਂ ਹੁਣ ਪਿੰਡ ਜਾਊਂਗੀ ਜੇ ਲੀੜਾ ਕੱਪੜਾ ਨਹੀਂ ਬਣਾ ਕੇ ਦੇਣਾ। ਹਾਂ ਤੂੰ ਕਿੱਧਰੋਂ ਆਇਆ ਹੈ?
ਮੈਂ ਬਾਹਰੋਂ ਆਇਆ।
ਉਹ ਤਾਂ ਬਾਰੀ ਕਾਹਤੋਂ ਖੁੱਲੀ ਛੱਡਿਆ ਹੁਣ?
ਆ ਬਾਰੀ ਦਾ ਇੱਥੇ ਕਣਕ ਆਏ ਫਿਰਦੇ ਆ।
ਲੈ ਗੁਰਦੁਆਰੇ ਵਾਲੇ ਵੀ ਲੈ ਗਏ, ਡੇਰੇ ਵਾਲੇ ਵੀ ਲੈ ਗਏ, ਇੱਧਰਲੇ ਗੁਰੂ ਘਰ ਵਾਲੇ ਵੀ ਲੈ ਗਏ, ਹੁਣ ਕਿਹੜੇ ਨਵੇਂ ਉੱਠ ਖੜੇ ਕਣਕ ਵਾਲੇ?
ਉਹ ਨੀ, ਉਹ ਬਾਬੇ ਯਾਰ, ਉਹ ਚੋਰੇ ਆ ਪਤਾ ਨੀ।
ਕਿਹੜੇ ਚੋਲੇ ਜਲੇ?
ਉਹ ਪ-
ਤੈਨੂੰ ਇੱਕ ਤਾਂ ਆ ਵੀ ਨਹੀਂ ਪਤਾ ਲੱਗਦਾ ਵੀ ਕਿਹੜੇ ਚੋਲੇ ਵਾਲੇ ਆ।
ਉਹ ਲਾਲ ਜਿਹੇ ਪਰਨੇ ਆਏ ਆ।
ਅੱਜ ਕੱਲ ਬਾਹਰ ਨਾ ਜਾਇਆ ਕਰ, ਇਹੋ ਜਿਹੇ ਫਿਰਦੇ ਹੁੰਦੇ ਗੱਟਿਆਂ ਵਾਲੇ ਭਗਵੇਂ ਜਾਈ, ਮੂੰਹ ਸੰਘਾ ਕੇ ਕੁਛ ਲੈ ਜਾਣਗੇ ਟੰਗ ਕੇ ਤੈਨੂੰ ਗੱਟੇ ਸਿੱਟ ਕੇ।
ਮੈਂ ਇੱਥੇ ਹੀ ਆਇਆ, ਆਪਣੇ ਬਾਹਰ ਗਈ ਸੀਗਾ।
ਬਾਹਰ ਕੇ ਕੀ ਕਰਦਾ ਸੀ, ਤੂੰ ਤਾਂ ਘਰੇ ਨੀ ਬੈਠਾ ਜਾਂਦਾ।
ਉਹ ਮੰਮਾ ਖੇਡਣ ਲੱਗ ਗਿਆ ਇੱਥੇ ਜਵਾਕ।
ਆ ਦੇਖ ਲੈ ਜਵਾਕ ਦੇ ਲੀੜੇ ਵੀ ਵੇਖ ਲੈ, ਮੈਨੂੰ ਤਾਂ ਬਣਾ ਕੇ ਨੀ ਦੇਣੇ, ਇਹਨੂੰ ਵੀ ਬਣਾ ਦੋ।
ਬਣਾਵਾਂਗੇ।
ਹਾਂ ਹੁਣ ਬਾਰੀ ਬੂਰੀ ਡਾ ਕੇ ਨਹੀਂ ਆਇਆ ਫਿਰ ਤੂੰ? ਹੁਣ ਖੁੱਲੀ ਛੱਡੀ ਪਈ ਆ, ਦੱਸ ਕੀ ਕਰ ਗਏ।
ਨਾ ਉਹ ਆ ਜਾਣਗੇ, ਉਹ ਲੈ ਜਾਂਦੇ ਫਿਰ।
ਆਏ ਕਿਹਨੂੰ ਕਿਹਨੂੰ ਪਾ ਕੇ ਪੂਰਾ ਆਊਗਾ, ਲੀੜੇ ਤਾਂ ਆਪਾਂ ਨੂੰ ਨੀ ਜੁੜਦੇ ਘਰੇ।
ਉਹ ਲੈ, ਰੱਬ ਨੇ ਬਥੇਰਾ ਕੁਛ ਦਿੱਤਾ ਹੈ।
ਦਿੱਤਾ ਆਪਣੇ ਵੇਰੇ ਨੀ ਦਿੱਤਾ, ਆਪਾਂ ਨੂੰ ਤਾਂ ਲੀੜੇ ਨੀ ਜੁੜਦੇ, ਰੱਬ ਨੂੰ ਇੰਨਾ ਵੇਰੇ ਦਿੱਤਾ ਹੂੰ ਮਾਂ ਪੁੱਤਾਂ ਵੇਰੇ।
ਉਹ ਕੋਈ ਨਾ ਯਾਰ।
ਨੇ ਕੋਈ ਨਾ ਯਾਰ, ਮੈਂ ਹੀ ਡਾ ਕੇ ਆਉਣੀ ਆ ਬਾਰੀ, ਕਿਤੇ ਮੂਹਰੇ ਉਹ ਵੀ ਨਾ ਜਾਣ ਸਾਧ ਜੇ, ਮੈਂ ਕੀ ਪਾਉ ਉਹਨਾਂ ਨੂੰ ਵਿਚਾਰਾ।
ਚੱਲ ਭਾਈ ਮੇਰੀ ਗੱਲ ਸੁਣ, ਇਹਨਾਂ ਦਾ ਬਾਹਰ ਖੜਕਾ ਲਾ।
ਸਤਨਾਮ ਭਾਈ।
ਉਹ ਸਤਨਾਮ ਕਿੱਥੇ, ਕੁੰਡੇ ਤਾਂ ਬਾਹਰੋਂ ਲਾਏ ਪਿਆ।
ਮੁੰਡੇ ਤੇ ਬਾਹਰੋਂ ਲੱਗੇ ਪਿਆ।
ਇਹਨਾਂ ਦਾ ਕੋਈ ਹੈ ਨਹੀਂ। ਚੱਲ ਆਹ ਗੇਟ ਵਾਲਾ ਨਿਕਲ ਗਏ। ਇਹਨਾਂ ਦੇ ਇਹਨਾਂ ਦੀ ਟਾਕੀ ਖੁੱਲੀ ਪਈ ਹੈ। ਹੈ ਆਏ ਆਏ।
ਤੇ ਖੜ ਜਾ ਭਾਈ, ਖੜ ਜਾ ਖੜ ਜਾ, ਮੈਂ ਤਾਂ ਬਾਹਰ ਡਾਉਣ ਆਉਂਦੀ ਸੀ।
ਸਤਨਾਮ ਭਾਈ। ਨਹੀਂ ਭੈਣੇ,
ਸਤਨਾਮ ਭਾਈ।
ਤੁਸੀਂ ਤਾਂ ਗਾਈ ਤੁਰੇ ਆਉਣੇ ਹੋ, ਕਿਵੇਂ ਹੋ?
ਗਾਹਾਂ ਭੈਣੇ ਕਣਕ ਲੈਣ ਆਏ, ਇਹ ਤਾਂ ਬਾਬੇ ਆਏ ਆ ਉਧਰੋਂ। ਅਸੀਂ ਅਸੀਂ ਪਹਾੜਾਂ 'ਚ ਮਤਲਬ
ਕਿੱਧਰੋਂ ਆਏ ਹੋ ਤੁਸੀਂ?
ਅਸੀਂ ਪਹਾੜਾਂ ਚੋਂ ਆਏ ਆ।
ਲੰਗਰ ਲਾਉਣੇ ਆ ਭੈਣੇ।
ਕੋਈ ਨੀ, ਉਸਤਾਦ ਦੇ ਗੁਰੂ ਘਰ ਨੂੰ ਤੇ ਇੱਥੇ ਉਹਨਾਂ ਨੂੰ ਦੇਤੀ ਡੇਰੇ ਨੂੰ ਕਣਕ।
ਉਹ ਸਾਰਿਆਂ ਨੇ ਪਾਈ ਆ, ਦਿਖਾ ਪਿੱਛੋਂ ਆ ਕਿੰਨੀ ਕਣਕ ਪਾਤੀ ਅਸੀਂ ਵੀ।
ਕੋਈ ਐ ਨਹੀਂ ਕਰੋ ਫਿਰ ਸਾਰ ਪਿੱਛੋਂ ਅਸੀਂ ਮੰਗ ਕੇ ਆਏ ਸੌਰੀ ਐ ਸਭ ਕੁਛ ਨੂੰ ਰੱਬ ਨੇ ਦਿੱਤਾ ਹੈ। ਅਸੀਂ ਮੰਗਤੇ ਬਣੇ ਫਿਰਦੇ ਆ ਤਾਂ ਵੀ ਤੁਸੀਂ ਇੰਨੀ ਸੋਹਣੀ ਕੋਠੀ ਪਾਈ ਆ ਤੁਹਾਡੀ।
ਹਾਂ, ਉਹ ਦੇਖ ਕਿੰਨੀ ਸੋਹਣੀ ਕੋਠੀ ਪਾਈ ਹੋਈ ਹੈ।
ਦਿੱਤਾ ਤਾਂ ਹੈ ਰੱਬ ਨੇ ਸਾਰਾ ਕੁਝ, ਫਿਰ
ਹਾਂ, ਉਹ ਟਰੈਕਟਰ ਕਰਿਆ, ਖੇਤੀ ਵੀ ਕਰਦੇ
ਤੇ
ਤੁਹਾਡੇ ਖਾਤਰ ਤਾਂ ਨਹੀਂ ਦਿੱਤਾ ਭਾਈ।
ਹੁਣ।
ਵੀ ਅਸੀਂ ਮੰਗਣਾ ਵੀ ਭੈਣੇ ਬਹੁਤ ਔਖਾ ਹੈ। ਹੈ ਇਹ ਮੰਗਣਾ ਮਰਨ ਮਰਨ ਬਰੋਬਰ ਹੁੰਦਾ ਹੈ।
ਹਾਂ, ਤੁਸੀਂ ਐ
ਹੈ
ਹੁੰਦਾ ਤਾਂ ਹੈ।
ਨਾ ਕਰੋ, ਮੇਰੀ ਗੱਲ ਸੁਣ।
ਮੇਰੀ ਗੱਲ ਸੁਣ, ਜਦੋਂ ਡੇਰੇ ਉੱਥੇ ਪਹਾੜਾਂ 'ਚ ਜਦੋਂ ਲੰਗਰ ਲੱਗੂਗਾ ਨਾ, ਕੋਈ ਨੀ, ਜਿੱਦਾਂ ਸਾਡੀ ਸ਼ਰਧਾ ਹੋਈ ਜੇ ਅਸੀਂ ਜਾਣਾ ਆਉਣਾ ਬਣਿਆ, ਅਸੀਂ ਤਾਂ ਆਪ ਹੀ ਪਾ ਆਵਾਂਗੇ।
ਉਹ ਭਾਈ ਗੁੱਡੋ, ਮੇਰੀ ਗੱਲ ਸੁਣ ਤੇ ਐਂ ਕਰੋ, ਮੇਰੀ ਗੱਲ ਸੁਣ, ਜੇ ਤੁਸੀਂ ਬਾਹਲੀ ਨਹੀਂ ਪਾਉਣੀ ਤਾਂ ਦੋ ਬਾਲਟੀਆਂ ਹੀ ਪਾ ਦਿਓ,
ਤੁਸੀਂ ਉੱਥੋਂ ਕੋਈ ਗੱਲ ਸੁਣੋ, ਜਿੰਨੀ ਕੁ ਸੁਣਨੀ ਸਰਦਾ
ਦੋ ਬਾਲਟੀਆਂ ਦੇ ਗੱਲਾਂ ਕਰਦੇ ਆਈ ਲਾ, ਦੋ ਬਾਲਟੀਆਂ ਆਈ ਆ ਜਾਂਦੀਆਂ ਨੇ।
ਚਲੋ ਜਿੰਨੀ ਕੁ ਨਹੀਂ ਨਹੀਂ ਸੁ- ਜਿੰਨੀ ਕੁ ਤੁਹਾਡੀ ਭੈਣੇ ਸ਼ਰਧਾ ਦੇਖੋ ਉਨੀ ਕੁ ਬਾਅਦ ਮਾਤਾ ਦੇਖਿਆ ਅਸੀਂ ਤੁਹਾਨੂੰ ਆਏ
ਜਿੰਨੀ ਕੁ ਸ਼ਰਧਾ ਉਨੀ
ਕੋਈ ਨੀ, ਮੈਂ ਸਾਡੀ ਬੁੜੀ ਭੈੜੀ ਆ, ਪੁੱਛ ਕੇ ਲਿਆਉਣੀ ਆ ਕਣਕ, ਇੱਥੇ ਹੀ ਖੜ ਜਿਓ,
ਚੱਲ
ਕੋਈ ਨਹੀਂ, ਇੱਥੇ ਹੀ ਖੜੇ
ਗਾਹਾਂ ਨਾ ਆਇਓ, ਸਾਡੀ ਬੁੜੀ ਲੜ ਪੂ।
ਨਾ, ਅਸੀਂ ਨਹੀਂ ਆਉਂਦੇ ਗਾ,
ਨਹੀਂ ਆਉਂਦੇ ਭੈਣੇ, ਨਹੀਂ ਆਉਂਦੇ, ਨਹੀਂ ਆਉਂਦੇ।
ਹਾਂ ਇੱਥੇ ਹੀ ਖੜ ਜਾਓ, ਮੈਂ ਲਿਆਉਣੀ ਆ।
ਇੱਥੇ ਹੀ ਖੜੇ।
ਆਹ ਲੱਕੜ ਦੀ ਤੇ ਬਹਿ ਜਾ।
ਇੱਥੇ ਬਹਿ ਜਾਓ, ਗਾਹਾਂ ਨਾ ਆਇਓ।
ਕੋਈ ਨਹੀਂ ਭੈਣੇ, ਬਹਿਣੇ ਹੈ।
ਮੇਰੀ ਗੱਲ ਸੁਣ, ਮੈਨੂੰ ਐਂ ਲੱਗਦਾ ਇਹ ਤਾਂ ਕੱਲੀਆਂ ਬੁੜੀਆਂ ਬੁੜੀਆਂ ਹੀ ਹੈ।
ਹਾਂ। ਹਾਂ। ਦੇਖ ਲੈ, ਦੇਖਦਾ ਲੈ, ਕੋਈ ਜੱਟ ਨਾ ਨਿਕਲੇ।
ਹੈਂ? ਉਹ ਕਾ ਨਹੀਂ ਨਹੀਂ, ਖੇਤੀ ਤਾਂ ਕਰਦੇ ਆ, ਉਹਦੇ ਟਰੈਕਟਰ ਜਿਹਾ ਵੀ ਖੜਾ ਇਹਨਾਂ ਦੇ ਘਰੇ।
ਮੇਰਾ ਪੱਗਾ ਹੀ ਬਾਕੀ ਚੱਲਦੇ ਢੇਰ ਕੋਲੇ।
ਹਾਂ, ਤੇ ਮੈਂ ਤਾਂ ਆਪ ਹੀ ਕਹਿੰਦਾ ਸੀ ਨਾ, ਹਾਂ ਹੀ ਕਰ ਤਾਂ ਕਹਿੰਦਾ ਮੈਂ ਗਾਹੀ ਬਾਤ ਚੱਲੇ ਦੇਖੇ ਉਹ ਢੇਰ ਚੋਂ ਪਵਾ ਲਿਆਵਾਂਗੇ।
ਹੈਂ? ਆਪਾਂ ਤੇ ਤੇ ਢੇਰ ਤੋਂ ਬਣੇ ਮੈਂ ਆਪਣੀ ਦਿਹਾੜੀ ਬਣ ਜੂ, ਵਧੀਆ ਖਾਣ ਪੀਣ ਆਪਣਾ ਬਣ ਜੂ।
ਹਾਂ ਹਾਂ,
ਇਹ ਤਾਂ ਕੱਲੀਆਂ ਬੁੜੀਆਂ ਹੀ ਲੱਗਦੀਆਂ ਹੈਂ।
ਬੁੜੀਆਂ ਹੀ ਹੈ। ਆ ਜਾ ਆ ਜਾ ਆ ਜਾ।
ਚੱਲ ਗਾਹੀਂ ਚੱਲ, ਕੁਛ ਨਹੀਂ ਹੁੰਦਾ।
ਖਰੀਦੀਆਂ ਉਹਨਾਂ ਤੋਂ
ਲੈ ਬੀਬੀ, ਮੈਂ ਕੀ ਖਰੀਦਣਾ ਹੈਗਾ? ਮੇਰੇ ਕੋਲੇ ਕੀ ਆ? ਮੈਨੂੰ ਕੀ ਡਾਲਰ ਦਿੱਤੇ ਨੇ ਤੁਸੀਂ ਖਰੀਦਣ ਨੂੰ?
ਦਿੱਤੇ ਕਿਉਂ ਡਾਲਰ? ਤੂੰ ਉਧਾਰ ਫੜ ਲੈਨੀ ਆ ਵੀ ਆਪੇ ਤੇ ਦੇ ਦਿਆਂਗੇ।
ਦੇ ਦਿਆਂਗੇ। ਮੈਂ ਅੱਗੇ ਕਿੰਨਾ ਕੁ ਲੈਣੀ ਆ ਬੀਬੀ ਦਾਲ? ਉਹ ਤਾਂ ਵਿਚਾਰੇ ਸਾਧ ਸੰਤ ਜੀ ਹੈਗੇ ਤੇ ਉਹ ਕਣਕ ਜੀ ਮੰਗਦੇ ਆ, ਕੀ ਕਹਿੰਦੇ ਹੁੰਦੇ ਨੇ ਉਹ ਰਾਹਾਂ ਜਾਂ ਪਹਾੜਾ ਪੂੜਾ ਚੋਂ ਆਏ ਆ, ਕਹਿੰਦੇ ਸਾਨੂੰ ਪਾਓ। ਕਹਿੰਦੇ ਮੈਂ ਉਹਨੂੰ ਨਾ ਹੀ ਕਿਹਾ ਸੀ, ਮੈਂ ਭਾਈ ਖੜ ਜਾ, ਮੈਂ ਮੈਂ ਬੀਬੀ ਤੋਂ ਲਿਆਉਣੀ ਆ ਪੁੱਛ ਕੇ ਕਣਕ ਦੇ ਉਹਨੂੰ। ਕਣਕ ਪਾ ਦਈਏ ਭੋਰਾ ਵਿਚਾਰਿਆਂ ਨੂੰ, ਕੋਈ ਨੀ ਪੁੰਨ ਹੈ।
ਲੈ, ਇਹਨਾਂ ਨੂੰ ਕੀ ਹੋਇਆ ਭਾਈ, ਚੰਗੇ ਭਲੇ ਨੂੰ ਨਵੇਂ ਨਰੋਏ।
ਕੋਈ ਨੀ ਬੀਬੀ, ਪੁੰਨ ਹੀ ਆ, ਗਰੀਬਾਂ ਨੂੰ ਭੋਰਾ ਕਣਕ ਦੇ ਦਵਾਈ। ਕਾਹਤੋਂ ਕਰਦੇ ਹੁੰਦੇ ਹੋ ਤੁਸੀਂ? ਇਹ ਤਾਂ ਹੀ ਕਰਦੀ ਆ ਸਾਡੀ ਬੀਬੀ ਤਾਂ, ਬਾਹਲੀ ਭੈੜੀ ਆ। ਮਾਂ ਪੁੱਤ ਇੱਕੋ ਜਿਹੇ ਨੇ, ਇੰਨੇ ਭੈੜੇ ਕੀ ਆਖ। ਨਾ ਤਾਂ ਮੈਨੂੰ ਲੀੜਾ ਕੱਪੜਾ ਬਣਾ ਕੇ ਦੇਣਾ, ਰਾਹ ਜਾਂਦੇ ਗਰੀਬ ਨੂੰ ਵੀ ਨੀ ਬਖਸ਼ਦੇ ਮਾਂ ਪੁੱਤੇ ਤਾਂ। ਲੈ ਦੇ ਦੇ ਬੀਬੀ, ਵਿਚਾਰੇ ਖੜੇ ਆ, ਪਾਇਆ ਮੈਂ।
ਲੈ ਚ- ਚੰਗੇ ਭਲੇ ਨੂੰ ਉਹ ਉਹ ਤਾਂ ਨਵੇਂ ਨਰੋਏ ਨੂੰ ਉਹ ਦਿਹਾੜੀ ਕਰ ਲਿਆ ਕਰਨ।
ਦੇਖ ਚੱਜ ਨਾਲ ਤਾਂ ਪਾਣ ਦੀ ਵਿਚਾਰਾ ਤਾਂ ਮੈਨੂੰ ਦੋ ਬਾਲਟੀਆਂ ਕਹਿੰਦੇ ਸੀ, ਤੂੰ ਥਾਲ ਚ ਭੋਰਾ ਪਾ ਕੇ ਦਿੱਤੀ ਆ।
ਘੰਟਾ ਹੋ ਗਿਆ ਹਜੇ ਆਈ ਨਹੀਂ।
ਹਾਂ,
ਦੁੱਧ ਤਿੰਨ ਚਾਰ ਘਰ ਆਪਾਂ ਹੋਰ ਕਰ ਹਾਂ।
ਹੋਰ ਮੰਗ ਲੈਂਦੇ, ਗੱਲ ਤਾਂ ਉਹੀ।
ਮੈਂ ਭਾਈ ਮੈਂ ਤੁਹਾਨੂੰ ਲੱਕੜ ਤੇ ਬਾਹ ਕੇ ਆਈ ਸੀਗੀ, ਮੈਂ ਕਿਹਾ ਸੀ ਉੱਥੇ ਬਹਿ ਜਾ, ਤੁਸੀਂ ਤਾਂ ਗਾਂਹ ਹੀ ਤੁਰੇ ਆਉਂਦੇ ਹੋਗੇ।
ਹਾਂ, ਉਹ ਕੋਈ ਨਹੀਂ ਭੈਣੇ, ਫਿਰ ਕਿੱਡੀ ਕੀ ਗੱਲ ਹੈ ਜੇ ਲੱਕੜ ਤੇ ਬਹਿ ਗਿਆ
ਉਹ ਭਾਈ ਗੁੱਡੋ, ਮੇਰੀ ਗੱਲ
ਸਾਡੀ ਤੈਨੂੰ ਆਖਿਆ ਸੀ ਵੀ ਬੁੜੀ ਭੈੜੀ ਨਾਲ ਤਾਂ ਮੈਨੂੰ ਕੁੱਟੂ, ਫੜ ਕੇ ਗਾਲਾਂ ਦੇਊਗੀ ਨਾ ਕੁੱਟੂਗੀ।
ਫਿਰ। ਉਹ ਭੈਣੇ, ਮੇਰਾ ਦੁਖਦਾ ਗੋਡਾ, ਮੈਥੋਂ ਤੁਰਿਆ ਨਹੀਂ ਜਾਂਦਾ ਹੈ, ਸਿੱਧੀ ਗੱਲ।
ਤੁਰਿਆ ਨਹੀਂ ਜਾਂਦਾ, ਫਿਰ ਤੁਸੀਂ ਉੱਥੇ ਹੀ ਬੈਠਣਾ ਸੀਗਾ।
ਨਾ ਫਿਰ ਚੱਜ ਦੀ ਤਾਂ ਲਿਆਉਂਦੇ ਬਾਲਟੀ ਦੋ ਬਾਲਟੀਆਂ।
ਆਹ ਥਾਂ ਚਾਚੇ ਨਾਲ ਗੱਲਾਂ ਕੀ ਇਹ ਫੇਰ ਕਣਕ।
ਹੁਣ ਆਹ ਸੇਰ ਦਾਣਾ ਨਾਲ ਸਾਡਾ ਕਿਵੇਂ ਕੰਮ ਚੱਲੂ?
ਮੈਂ ਤਾਂ ਭਰਾਵਾ ਜਿਹੋ ਜੀ ਮੈਨੂੰ ਸਾਡੀ ਬੁੜੀ ਨੇ ਪਾ ਕੇ ਫੜਾਤੀ ਉਹੋ ਜਿਹੀ ਲਈ। ਭਾਲ ਦੇ ਦੋ ਬਾਲਟੀਆਂ, ਮੈਨੂੰ ਤਾਂ ਘਰੋਂ ਕੱਢ ਦੂ। ਭਾਲ ਦੇ ਬਾਲਟੀਆਂ, ਜੇ ਨਾ ਘਰੇ ਹੁੰਦੀ ਫਿਰ ਤਾਂ ਮੈਂ ਤੈਨੂੰ ਦੋ ਬਾਲਟੀਆਂ ਪਾ ਦਿੰਦੀ।
ਨਾ ਮੇਰੀ ਗੱਲ ਸੁਣ, ਐਡੇ ਐਡੇ ਬਹੁਤ ਤੁਹਾਡੇ ਕਣਕ ਦੇ ਲੱਗੇ ਪਏ ਆ, ਟਰੈਕਟਰ ਤੁਹਾਡੇ ਵਿਹੜੇ 'ਚ ਖੜਾ ਹੈਗਾ ਤੇ ਖੇਤੀ ਤਾਂ ਕਰਦੀ ਹੋਵੋਗੇ।
ਹਾਂ ਹਾਂ
ਅੱਜ ਤਾਂ ਭਰਾਵਾ ਠੇਕੇ ਤੇ ਬੰਨ ਦਿੱਤਾ ਹੋਇਆ, ਅਸੀਂ ਨੀ ਖੇਤੀ ਕਰਦੇ, ਤਾਂ ਵੇਚਣਾ ਸੀ, ਟਰੈਕਟਰ ਖੜਾ ਹਜੇ ਵੇਚ ਵੇਚਾਂਗੇ।
ਨਹੀਂ, ਕਣਕ ਤਾਂ ਫੇਰ ਵੀ ਲੈਤੀ ਹੋਣੀ ਹੈ, ਕਣਕ ਤਾਂ ਖਾਂਦੀ ਹੋਵੋਗੇ।
ਮੁੱਲ ਹੀ ਲਈ ਆ ਖਾਣ ਜੋਗਰੀ ਭਰਾਵਾ।
ਫੇਰ ਜੇ ਬਾਬੇ ਨੂੰ ਦੋ ਬਾਲਟੀਆਂ ਪਾ ਦਾਂਗੇ ਫੇਰ ਕੀ ਹੋ ਜਾਊਗਾ?
ਹਾਂ,
ਲੈ ਪਾ ਦੇ ਦੋ ਬਾਲਟੀਆਂ, ਪਵਾ ਲਓ ਤੁਸੀਂ ਬੁੜੀ ਤੋਂ ਗਾਹਾਂ ਜਾ ਕੇ ਬਾਲਟੀ, ਤੁਹਾਨੂੰ ਇਹ ਵੀ ਮਿਲਦੀ ਆ, ਲੈ ਕੇ ਜਾ ਵੜੋ।
ਉਹ ਚੱਲ ਉਹ ਪਾ
ਚੱਲ ਪਵਾ ਲਾ ਭਰਾਵਾ, ਹੁਣ ਜਿਹੀ ਜਿਹੀ ਹੈਗੀ ਆ ਆਪਣੇ ਕੀ ਮੁੜ ਕੇ ਨਹੀਂ ਇਹ।
ਪਵਾ ਲਓ ਬਾਬਾ, ਜਾ ਵੜੋ ਗਾਹਾਂ, ਪਵਾ ਲਓ, ਪਾ ਲਓ,
ਹਾਂ, ਪਾ ਦੇ ਪਾ ਦੇ ਭੈਣੇ, ਪਾ ਦੇ ਪਾ ਦੇ।
ਆ ਚਲੀ ਥੋੜੀ ਜਿਹੀ ਕਣਕ ਪਾਈ ਹੈ।
ਵਗ ਜਾਓ ਵਗ ਜਾਓ।
ਥੋੜੀ ਜਿਹੀ ਕਣਕ ਪਾਈ ਹੈ, ਉਹ ਮਾੜੀ ਨੀਤ ਵਾਲਿਆਂ ਨੇ ਯਾਰ, ਇਹ ਨੀਤ ਮਾੜੀ ਹੈ।
ਭਾਲਦੇ ਆ ਕਣਕ।
ਨੀਤ ਮਾੜੀ ਹੈ ਨਾ।
ਦੇਖ ਲੈ, ਇਹਨਾਂ ਦੀਆਂ ਲੱਤਾਂ ਟੁੱਟੀਆਂ ਨੇ, ਚੰਗੇ ਭਲੇ ਅੰਗ ਪੈਰ ਕੰਮ ਕਰਦੇ ਨੇ। ਵੀ ਗਾਹਾਂ ਜਾ ਕੇ ਉੱਥੇ ਤੁਸੀਂ ਕੰਮ ਕਰੋ, ਐਡੀ ਦੂਰ ਚੱਲ ਕੇ ਆਏ ਹੋ, ਫਾਹਾ ਪੈਂਦਾ ਤੁਹਾਨੂੰ ਕੰਮ ਕਰਦਿਆਂ ਨੂੰ। ਕਰਕੇ ਖਾਓ।
ਮੇਰੀ ਗੱਲ ਸੁਣਾ, ਉਹਨਾਂ ਦਾ ਸਾਈਕਲ ਜਾ ਖੜਾ ਸੀਗਾ ਹੈ, ਤੇ ਆਪਾਂ ਸਾਈਕਲ ਖੁੰਗ ਲੈਂਦੇ, ਵਧੀਆ ਨਾ ਰਹਿੰਦੇ।
ਹਾਂ ਬਾਹਰ। ਹਾਂ ਹਾਂ, ਉਹ ਆਪਾਂ ਜੇ ਟਾਕੀ ਖੁੱਲੀ ਹੋਈ ਨਾ, ਮੁੜ ਕੇ ਦੇਖ ਲਾਂਗੇ।
ਹਾਂ
ਤੇ ਇਹਨਾਂ ਦੇ ਜੱਟਾਂ ਦੇ ਤਾਂ ਲੱਗੇ ਹੋਏ ਏਸੀ ਸਾਰਿਆਂ ਦੇ, ਬੁੜੀਆਂ ਤਾਂ ਹੁਣ ਵੜ ਜਾਣਗੀਆਂ ਅੰਦਰ, ਲਾ ਕੇ ਏਸੀ ਪੈ ਜਾਣਗੀਆਂ।
ਹਾਂ ਹਾਂ,
ਜੇ ਤੈਂ ਆਪਣਾ ਟਾਈਮ ਸਾਈਕਲ ਲਾ ਗਿਆ, ਪੰਜ ਚਾਰ ਸੌ ਦਾ ਵਿਕੀ ਜਾਊਗਾ।
ਤੇ ਅੱਗੇ ਦੋ ਬੋਤਲਾਂ ਹੀ ਆਉਣਗੀਆਂ।
ਆਪਣੀਆਂ ਦੋ ਬੋਤਲਾਂ ਆਉਣੀਆਂ, ਇਹ ਦੋ ਦਿਨ ਦਾ ਟਾਈਮ ਟੱਪੂ ਆਪਣਾ।
ਹਾਂ, ਚੱਲ ਆਹ ਕੋਠੀ ਵਾਲਿਆਂ ਦੇ ਦੇਖਦੇ ਆ ਕਿਹੜਾ ਇਹਨਾਂ ਹੀ ਖੜਕਾ ਗੇਟ।
ਆਹ ਕੋਠੀਆਂ ਨੂੰ ਦੇਖਦੇ ਹਾਂ। ਹਾਂ
ਸਤਨਾਮ ਭਾਈ, ਟਾਕੀ ਤਾਂ ਖੁੱਲੀ ਪਈ ਆ, ਗਾਹੀਂ ਬਾਅਦ ਚੱਲਦੇ ਆ।
ਹਾਂ,
ਸਰ
ਸਤਨਾਮ ਭਾਈ।
ਕੌਣ ਹੋ ਭਾਈ ਤੁਸੀਂ?
ਅਸੀਂ ਤਾਂ ਬਾਬੇ ਆ, ਪਹਾੜਾਂ ਚੋਂ ਆਏ ਆ।
ਅਸੀਂ ਤਾਂ ਮੈਂ
ਅੱਛਾ ਭਾਈ, ਕਿਹੜੇ ਬਾਬੇ ਹੋ ਤੁਸੀਂ?
ਅਸੀਂ ਪਹਾੜਾਂ ਵਾਲੇ ਬਾਬੇ ਆ, ਸਾਨੂੰ ਪਤਾ ਨਹੀਂਗਾ। ਅਸੀਂ ਪਹਾੜਾਂ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੁੰਦੇ ਉਧਰ ਯਾਤਰਾ ਕਰਨਾ, ਉਧਰ ਰਾਹਾਂ 'ਚ ਕਿੱਡੇ ਕਿੱਡੇ ਲੰਗਰ ਲੱਗੇ ਪਏ ਹੁੰਦੇ ਆ, ਉਹ ਸਾਡੇ ਹੀ ਚੱਲਦੇ ਹੁੰਦੇ ਆ।
ਨਾ। ਅੱਛਾ ਭਾਈ, ਉਹ ਅ, ਫਿਰ ਭਾਈ ਇਹੋ ਜਿਹੇ ਤਾਂ ਸੌ ਚੋਰ ਠੱਗ ਫਿਰਦੇ ਨੇਗੇ, ਬਾਬੇ ਬਣ ਜਾਂਦੇ ਨੇਗੇ, ਆ ਦਿਨੇ ਗੇੜਾ ਮਾਰ ਜਾਂਦੇ ਨੇ ਬਾਬਾ, ਕਣਕ ਦੇ ਬਹਾਨੇ ਹੱਥ ਨੇ ਚੋਰੀ ਕਰਨ ਆ ਜਾਂਦੇ ਰਾਤਾਂ ਨੂੰ।
ਹਾਂ, ਅਸੀਂ ਚੋਰ ਠੱਗ ਨਹੀਂ ਗੇ।
ਅਸੀਂ ਤਾਂ ਮਾਤਾ ਚੋਰ ਠੱਗ ਨਹੀਂ ਹਾਂ, ਸਾਡੇ ਤਾਂ ਸਾਡਾ ਗਿੱਟਾ ਨਹੀਂ ਕੰਮ ਕਰਦਾ, ਗੋਡਾ ਨਹੀਂ ਕੰਮ ਕਰਦਾ।
ਹਾਂ, ਅਸੀਂ ਚੋਰ ਠੱਗ ਨਹੀਂ ਪਤਾ। ਹਾਂ, ਤੂੰ ਐ ਦੇਖੋ, ਅਸੀਂ ਤਾਂ ਮੇਰੇ ਖਿਆਲ ਅਸੀਂ ਕੋਈ ਅਸੀਂ ਤੁਹਾਡੇ ਕੋਲ ਦੋ ਜਣੇ ਆ, ਅਸੀਂ ਘੱਟੋ ਘੱਟ ਪੰਦਰਾਂ ਜਣੇ ਆ ਪਿੰਡਾਂ ਦੇ ਵਿੱਚ।
ਹਾਂ,
ਸਾਡੇ ਨਾ ਦੋ ਇੱਧਰ ਆ ਵੀ ਚ ਫਿਰਦੇ, ਦੋ ਉਧਰ, ਵੱਡਾ ਕੈਂਟਰ ਲੈ ਕੇ ਆਏ ਆ ਬਾਬੇ।
ਭਾਈ ਸਾਡੇ ਗੁਰਦੁਆਰੇ ਵਾਲੇ ਵੀ ਲੈ ਗਏ, ਸਾਡੇ ਡੇਰੇ ਵਾਲੇ ਵੀ ਲੈ ਗਏ, ਸਾਡੇ ਇਧਰਲੇ ਗੁਰੂ ਘਰ ਵਾਲੇ ਵੀ ਲੈ ਗਏ, ਫਿਰ ਹੋਰ ਕਿਹੜੇ ਆਏ ਤਾਂ ਭਾਈ ਬ- ਬਹੁਤ ਆਉਂਦੇ ਨੇ ਉੱਠ ਕੇ ਹੱਥ ਨੂੰ ਗੱਟੇ ਚੱਕ ਕੇ।
ਲੈ ਹੁਣ ਕਿਵੇਂ ਸਵੇ ਗਏ ਇਹਨੂੰ ਮਾਤਾ ਨੂੰ।
ਇਹ ਤਾਂ ਮਾਤਾ ਜੀ ਸਾਨੂੰ ਸਿਰ ਪਾ ਦੇ, ਉਹ ਗੁਰਦੁਆਰੇ ਨੇ ਪਾਤਾ ਗੱਟਾ, ਉਹਨੂੰ ਦੇ ਨੂੰ ਗੱਟਾ ਦਿੱਤਾ ਕੋਈ। ਅਸੀਂ ਸੋਤੋਂ ਵੀਹ ਤੀਹ ਮਿੰਟਾਂ ਮੰਗਦੇ ਨਹੀਂ।
ਹਾਂ,
ਹਾਂ
ਓਏ ਅਸੀਂ ਵੀ ਲੰਗਰ ਲਾਉਣ ਵਾਸਤੇ ਮੰਗਦੇ ਆ।
ਵੀ ਮੰਗਤੇ ਨੂੰ ਤਾਂ ਖੈਰ ਪਾ ਹੀ ਦਿੰਦਾ ਮਾਤਾ, ਇਹ ਤਾਂ ਤੂੰ ਤੂੰ ਵੀ ਸਿਆਣੀ ਹੈ।
ਹਾਂ, ਅਸੀਂ ਤਾਂ ਨਾਲੇ ਬਾਬੇ ਆ।
ਹਾਂ
ਮੰਗਤੇ ਨੂੰ ਤਾਂ ਪਾ ਦੇਣਾ ਭਾਈ, ਸੁਣਦੀ ਗੱਲ ਸਾ- ਮੰਨਦੇ ਆ, ਠੀਕ ਆ। ਤੁਹਾਡੇ ਵਰਗੇ ਤਾਂ ਹੁਣ ਵੇਚ ਕੇ ਇੱਥੇ ਹੱਥ ਨੇ ਮੀਟ ਸਟਾਬਾਂ ਪੀ ਲੈਣਗੇ।
ਹਾਂ,
ਨਾ ਨਾ, ਉਹਨਾਂ ਚੋਂ ਨਹੀਂ ਅਸੀਂ, ਉਹਨਾਂ ਚੋਂ ਨਹੀਂ ਅਸੀਂ, ਉਹਨਾਂ ਚੋਂ ਨਹੀਂ।
ਨਹੀਂ ਉਹਨਾਂ ਜੋ ਨਹੀਂ ਮਾਤਾ, ਅਸੀਂ ਮੀਟ ਸ਼ਰਾਬ ਵਾਲੇ ਦੇ ਹੱਥ ਵੀ ਨਹੀਂ ਲਾਉਂਦੇ। ਹਾਂ, ਨਹੀਂ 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 ਅਸੀਂ
ਹਾਂ, ਉਹਨਾਂ ਚੋਂ ਨਹੀਂ। ਮੇਰੇ ਖਿਆਲ ਸੋਹਣਾ ਏਡੀ ਸੋਹਣੀ ਕੋਠੀ ਪਾਈ ਹੋਈ ਹੈ, ਹੈ ਤੇ ਬੱਚੇ ਬੁੱਚੇ ਹੈ ਨਹੀਂ ਬਾਈ ਘਰੇ ਕੋਈ?
ਹਾਂ
ਭਾਈ ਬੱਚੇ ਤਾਂ ਮੇਰੇ ਸਾਰੇ ਬਾਹਰ ਗਏ, ਵਧੀਆ ਕੰਮ ਨੌਕਰੀਆਂ ਤੇ ਲੱਗੇ ਹੋਏ ਆ। ਭਾਈ ਕੋਠੀ ਪਾਈ ਆ, ਪਤਾ ਕਿਵੇਂ ਪੈਸਾ ਮੰਨਦਾ ਖੂਨ ਪਸੀਨੇ ਦਾ, ਖੂਨ ਦੀਆਂ ਘੁੱਟਾਂ ਭਰ ਭਰ ਕੇ ਬਈ ਇੱਕ ਟਾਈਮ ਭਾਈ ਰੋਟੀ ਖਾਣੀ ਪੈਂਦੀ ਹੈਗੀ।
ਮੇਰੀ ਗੱਲ ਸੁਣੋ ਮਾਤਾ, ਬਾਬਿਆਂ ਨੂੰ ਨਹੀਂ ਐ ਬੋਲ ਦਿੰਦੇ, ਜੇ ਬਾਬੇ ਸਰਾਫ ਦੇ ਗਏ ਨਾ ਤੁਹਾਨੂੰ।
ਤੁਸੀਂ ਤਾਂ ਕਹਿੰਦਾ ਭਾਈ ਕੋਠੀ ਕੀ ਸੋਹਣੀ ਪਾਈ ਆ, ਤੁਹਾਨੂੰ ਪਤਾ ਕਿਵੇਂ ਪੈਸਾ ਬਣਦਾਗਾ? ਖੂਨ ਦਾ ਘੁੱਟਾਂ ਨਾ ਬਣਦਾਗਾ, ਕੋਠੀਆਂ ਫੇਰ ਪੈਂਦੀਆਂ ਨੇ।
ਚਲੋ ਮਾਤਾ, ਇਹ ਤਾਂ ਕੋਈ ਗੱਲ ਨਹੀਂ, ਅਸੀਂ ਕੋਈ ਬਹਿਸ ਤਾਂ ਕਰਨ ਦੇਖੋ ਆਏ ਨਹੀਂ, ਅਸੀਂ ਤਾਂ ਇੱਕ ਮੰਗਤੇ ਹਾਂ, ਸਿੱਧੀ ਗੱਲ ਹੈ।
ਹਾਂ
ਜੇ ਤਾਂ ਸਰਦਾ ਹੈ ਤਾਂ ਪਾ ਦਿਓ, ਅਸੀਂ ਤਾਂ ਫਿਰ ਹੈ।
ਹਾਂ, ਨਹੀਂ ਤਾਂ ਅਸੀਂ ਤਾਂ ਮੇਰੇ ਖਿਆਲ ਨਹੀਂ, ਅਸੀਂ ਤਾਂ ਮੁੜ ਹੀ ਜਾਣਾ ਹਨਾ।
ਪਾ ਤਾਂ ਭਾਈ ਹੁਣ ਜਦੋਂ ਆ ਹੀ ਗਏ ਤੁਸੀਂ, ਸੁਣ ਸੁਣ ਪੇ ਭਾਰਾ ਪਾਈ ਆ, ਪਾਈ ਆ ਪਾ ਦਾਂਗੇ ਫੇਰ।
ਆਹ ਆਹ ਦੇਖ ਲੈ, ਪਿਛਲੇ ਪਿਛਲੇ ਘਰ ਵਾਲਿਆਂ ਦੇ ਗਏ, ਬਾਲਟੀ ਭਰ ਕੇ ਪਾਤੀ ਉਹਨਾਂ ਨੇ।
ਲੈ
ਹਾਂ ਨਹੀਂ ਮਾਤਾ, ਫਿਰ ਉਹ ਗੱਲ ਨਹੀਂ ਕਿ ਸਾਨੂੰ
ਹੈ
ਹੁਣ ਜਦੋਂ ਭਾਈ ਆਏ ਵੜ ਜਾਂਦੇ ਹੋ ਅਗਲੇ ਨੂੰ ਤਾਂ ਫਿਰ ਪਾਉਣੀ ਪੈਂਦੀ ਹੈਗੀ।
ਅਸੀਂ ਤਾਂ ਹੁਣ ਮਾਤਾ ਕਰੀ ਗਏ, ਅਸੀਂ ਤਾਂ ਮੰਗਤੇ ਆ ਵੀ ਹੈਂ, ਸਾਨੂੰ ਤਾਂ ਹੁਣ ਸਰਦਾ ਨਹੀਂ, ਅਸੀਂ ਤਾਂ ਉੱਥੇ ਦਾਣਾ ਪੱਖਾ ਇਕੱਠਾ ਕਰਕੇ ਸਾਰਾ ਲੰ- ਲੰਗਰ ਚਲਾਉਣਾ ਹੁੰਦਾ, ਉੱਥੇ ਪਿੰਗਲਿਆਂ ਨੂੰ ਵੀ ਛਕਾਉਣਾ ਹੁੰਦਾ ਸੀ।
ਹਾਂ, ਪਿੰਗਲਾ ਨੇ ਛਕਾਉਣਾ। ਬਾਕੀ ਤੁਸੀਂ ਵੀ ਜਦੋਂ ਯਾਤਰਾ ਕਰਨ ਗਏ, ਤੁਸੀਂ ਵੀ ਆਓਗੇ, ਤੁਹਾਨੂੰ ਫੇਰ ਉਹਦੇ ਪਤਾ ਲੱਗੂ ਵੀ ਹਾਂ ਇਹ ਉਹ ਬਾਬੇ ਸੀਗੇ।
ਹਾਂ
ਅਸੀਂ ਤਾਂ ਭਾਈ ਬਹੁਤ ਦੂਰੀ ਤੋਂ ਦੂਰ ਤੱਕ ਵਗ ਜਾਂਦੇ, ਸਾਨੂੰ ਤਾਂ ਕੋਈ ਇਹੋ ਜਿਹੇ ਪਹਾੜਾਂ 'ਚ ਬਾਬੇ ਦੀਂਦੇ ਨਹੀਂ।
ਉਹ ਬਾਬੇ
ਉਹ ਕਿਤੇ ਤੁਹਾਨੂੰ ਨਹੀਂ ਪਤਾ ਲੱਗਿਆ ਹੋਣਾ।
ਨਹੀਂ ਮਾਤਾ, ਪਤਾ ਲੱਗਿਆ ਹੋਣਾ ਪਹਾੜਾਂ 'ਚ ਉਹਨਾਂ ਵਾਲਾ ਪੁੱਛ ਵੀ ਪਹਾੜ ਪਤਾ ਲੱਗੂਗਾ।
ਹਾਂ, ਜਦੋਂ ਹੁਣ ਆਏ ਨਾ ਉਦੋਂ ਤੁਹਾਨੂੰ ਪਤਾ ਲੱਗੂਗਾ।
ਹਾਂ
ਹਾਂ ਵੀ
ਆ ਤੁਸੀਂ ਹੁਣ ਪਵਾ ਕੇ ਲੈ ਜਾਓਗੇ ਗੱਪ ਮਾਰ ਕੇ, ਉੱਥੇ ਤੁਸੀਂ ਵੇਚ ਕੇ ਹੱਥ ਨੇ ਵਧੀਆ ਸ਼ਰਾਬ ਪੀਓਗੇ, ਮੀਟ ਪੀਓਗੇ, ਤੁਹਾਡਾ ਰਾਤ ਵਧੀਆ ਲੰਘ ਜੂਗੀ।
ਨਹੀਂ ਨਹੀਂ ਮਾਤਾ, ਉਹਨਾਂ ਜੋ ਨਹੀਂ ਮੀਟ ਵਾਲਾ ਜੋ ਮੀਟ ਸ਼ਰਾਬੀ ਸਾਹਿਬ ਸਾਡੇ ਕੋਲ ਨਾ ਨਾ ਲਿਆ ਕਰੋ, ਅਸੀਂ ਮੀਟ ਸ਼ਰਾਬ ਵਾਲੇ ਹੈ ਨਹੀਂ ਗੇ।
ਮੈਨੂੰ ਲੱਗਦਾ ਮਾਤਾ ਨੂੰ ਪਤਾ ਲੱਗ ਗਿਆ,
ਲੱਗਦਾ ਹਾਂ ਚੱਕ।
ਬਹਿਸ ਨਾ ਕਰ ਚੇਲਿਆ, ਟੱਪ ਚੱਲ ਫਿਰ, ਜੇ ਪਾਉਂਦੇ ਆ ਤਾਂ ਪਾਈਆ ਪਵਾ।
ਹਾਂ ਤੇ ਹੋਰ ਕੀ ਹੈ ਫਿਰ, ਹੋਰ ਤਾਂ ਕੋਈ ਹੱਲ ਨਹੀਂ ਹੈ।
ਹਾਂ ਮੈਂ ਤਾਂ ਪਾ ਦਿਓ ਜਿੰਨੀ ਕੁ ਪਾਉਣੀ ਹੈ, ਸਰਦਾ ਨਾਲ ਪਾ ਦਿਓ।
ਬਈ ਮੇਰੀ ਗੱਲ ਸੁਣੋ ਭਰਾਵੋ, ਅਸੀਂ ਤਾਂ ਲੈਤੇ ਠੇਕੇ ਤੇ ਦਿੰਨੇ ਆ ਜ਼ਮੀਨ, ਅਸੀਂ ਮੁੱਲ ਕਣਕ ਲੈਤਾ ਥੋੜੀ, ਫਿਰ ਮੈਂ ਤਾਂ ਐਂ ਕਵਾਟਲ ਕੀ ਲੈਣੀ ਹੁੰਦੀ ਆ, ਮੈਂ ਕਿਉਂਕਿ ਇਕੱਲੀ ਇੱਥੇ ਰਹਿਣੀ ਆ।
ਤੁਸੀਂ ਫਿਰ ਐਂ ਕਰੋ ਨਾ, ਮੇਰੀ ਗੱਲ ਸੁਣ, ਮੁੱਲ ਦੀ ਕਣਕ ਆ ਯਾਰ, ਇਹਨਾਂ ਨੇ ਵੀ ਖਾਣੀ ਹੋਣੀ ਆ ਨਾ।
ਹਾਂ ਸਹੀ ਗੱਲ ਹੈ।
ਹਾਂ
ਤੁਸੀਂ ਐਂ ਕਰੋ, ਹਜ਼ਾਰ ਦੋ ਹਜ਼ਾਰ ਰੁਪਏ ਪਾ ਦਿਓ ਲੰਗਰ 'ਚ।
ਲੈ ਬਾਈ ਤੁਸੀਂ ਤਾਂ ਬਾਈ ਨਾ ਮੈਨੂੰ ਲੱਗਦਾ ਤੁਸੀਂ ਤਾਂ ਬਹੁਤ ਸੇ ਠੱਗ ਨਿਕਲੇ, ਹੁਣ ਤੁਸੀਂ ਦੋ ਹਜ਼ਾਰ ਤੇ ਆ ਗਏ ਹੈ।
ਲੈ
ਨਹੀਂ ਮਾਤਾ ਐਡੀ ਵੱਡੀ ਕੋ
ਤੁਸੀਂ ਆਖਿਆ ਵੀ ਕਣਕ ਤਾਂ ਪਾਉਂਦੀ ਨੀ ਮਾਈ ਹੁਣ, ਤੇ ਅਸੀਂ ਦੋ ਹਜ਼ਾਰ ਰੁਪਇਆ ਲੈ ਕੇ ਤੁਰ ਜੀਏ।
ਉਹ ਤਾਂ ਅਸੀਂ ਮੇਰੀ ਗੱਲ
ਮਾਤਾ ਅਸੀਂ ਕੋਠੀ ਦੇਖ ਕੇ ਕਹਿੰਦੇ ਆ ਵੀ ਤੁਹਾਡਾ ਐਡਾ ਵੱਡਾ
ਲੈ
ਹਾਂ ਵੀ ਮੁੰਡੇ ਮੁਲਾਜ਼ਮ ਲੱਗੇ ਹੋਏ ਆ।
ਕਾਰੋਬਾਰ ਹੈ, ਕੋਈ ਗਾਹ ਮੁੰਡੇ ਮੁਲਾਜ਼ਮ ਹੈ, ਕੋਈ ਵੱਡੀ ਗੱਲ ਨਹੀਂ ਤੁਹਾਡੇ ਵਾਸਤੇ।
ਹਾਂ
ਤੁਸੀਂ ਮੇਰੀ ਗੱਲ ਸੁਣੋ ਭਾਈ, ਤੁਹਾਡੇ ਲੱਤਾਂ ਬਾਹਾਂ ਕੰਮ ਕਰਦੀਆਂ ਨਾ, ਤੁਸੀਂ ਕਿਸੇ ਦੇ ਕੰਮ ਕਰਾਓ, ਦਿਹਾੜੀ ਤੇ ਜਾਓ।
ਦਿਹਾੜੀ ਬੇਬੇ ਲੱਤਾਂ ਬਾਹਾਂ ਮਾਤਾ ਕਿੱਥੋਂ
ਲੈ
ਆ ਆ ਦਿਖਾਈ ਦਾ ਵਿਚਾਰੇ ਦੀ ਆ ਕੰਮ ਕਰ ਕਰਕੇ ਆ ਦੇਖ ਲੱਤ ਤੇ ਇੰਨੀ ਸੱਟ ਬਹੁਤ ਜ਼ਿਆਦਾ ਭਾਰੀ ਵੱਜ ਰਹੀ ਆ, ਇਹਦਾ ਵਿਚਾਰਾ ਲੰਗ ਮਾਰਦਾ।
ਕੰਮ ਕਰਦੀਆਂ ਦੇਖ, ਆਹ ਦੇਖ, ਆਹ ਦੇਖ, ਆਹ ਦੇਖ, ਆਹ ਦੇਖ, ਆਹ ਦੇਖ ਮਾਤਾ।
ਇਹਦਾ ਲੱਤ ਮਾਰਦਾ ਭਾਈ, ਤੈਨੂੰ ਕੀ ਹੋਇਆਗਾ? ਉਹ ਤਾਂ ਵਧੀਆ ਹੈਗਾ, ਹੱਟਾ ਕੱਟਾ ਵਧੀਆ, ਕਿਸੇ ਕੰਮ ਕਰਾ ਨਾ ਨੇ।
ਉਹ ਮੈਨੂੰ ਉਹ ਫਿਰ ਅਸੀਂ ਤਾਂ ਗਰਾਹੀ ਕਰਨੀ ਹੁੰਦੀ ਹੈ ਨਾ, ਅਸੀਂ ਪਿੰਡਾਂ ਦੇ ਵਿੱਚ ਗਰਾਹੀ ਕਰਕੇ ਅਸੀਂ ਤਾਂ ਲੰਗਰ ਚਲਾਉਣ ਦਾ ਸਾਡਾ ਕੰਮ ਹੀ ਇਹ ਹੈ।
ਅਸੀਂ ਤਾਂ ਸਾਡਾ ਤਾਂ ਮਾਤਾ ਇਹੀ ਵੀ ਸਾਡੀ ਤਾਂ ਸੇਵਾ ਕਰਨੀ ਸੰਗਤ ਦੀ।
ਹਾਂ
ਉਹ ਭਾਈ ਤੁਹਾਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਆ ਚੋਰਾਂ ਠੱਗਾਂ ਨੂੰ। ਤੁਸੀਂ ਇਹ ਕੀ ਕੰਮ ਕਰਦੇ ਹੋ ਕੀ ਨਾ ਕਰਦੇ, ਤੁਸੀਂ ਗੱਪ ਮਾਰ ਕੇ ਇਹੋ ਜਿਹੇ ਸੌ ਚਾਰ ਘਰ ਤੋਂ ਪਵਾ ਕੇ ਲੈ ਜਾਂਦੇ ਹੋਗੇ। ਵਧੀਆ ਹੱਥ ਨੇ ਫਿਰ ਆਪਦਾ ਵਧੀਆ ਸ਼ਰਾਬਾਂ ਖਾ ਪੀਂਦੇ ਹੋ, ਮੀਟ ਪੀਂਦੇ ਹੋ, ਤਾਂ ਦਿਹਾੜੀਆਂ ਬਣ ਜਾਂਦੀਆਂ ਭਾਈ।
ਨਹੀਂ ਮਾਤਾ
ਚੱਲ ਯਾਰ ਇਹਦੇ ਨਾਲ ਮਾਤਾ ਨਾਲ ਹੁਣ ਆਪਾਂ ਕੀ ਬਹਿਸ ਕਰਨੀ ਆ।
ਹਾਂ ਚਲੋ ਚਲੋ ਮਾਤਾ।
ਚਲੋ ਭਾਈ ਤੁਹਾਡਾ ਭਲਾ ਹੋਣਾ।
ਪਾ ਦਿੰਨੀ ਆ ਭਾਈ ਹੁਣ ਮੈਂ ਤੁਹਾਨੂੰ ਭੋਰਾ, ਬਹਿ ਜਾਓ।
ਲੈ ਹੁਣ ਪਾਉਣੇ ਆ ਤੇ ਪਾ ਦੇ, ਲੈ ਬਹਿ ਜਾ। ਚਾਹ ਚੂਹ ਦੀ ਘੁੱਟ ਬਣੀ ਆ ਤਾਂ ਸਾਨੂੰ ਚਾਹ ਦੇ ਗਲਾਸ ਹੀ ਪਿਆ ਦਿਓ।
ਹਾਂ ਭਾਈ ਮੈਂ ਕਹਿੰਦਾ ਤੁਹਾਨੂੰ ਰੋਟੀਆਂ ਨਾ ਪਕਾ ਕੇ ਖਵਾ ਦਾਂ ਮੈਂ।
ਨਹੀਂ ਮਾਤਾ ਅਸੀਂ ਪਾਣੀ ਪੀਤਾ ਪਿਆ ਦਿਓ।
ਇਹ ਕਿਹੜਾ ਆਪਾਂ ਨੂੰ ਆਰਓ ਦਾ ਪਾਣੀ ਪਿਆਉਣਗੇ ਯਾਰ। ਹੈਂ ਮੇਰੀ ਗੱਲ ਸੁਣ, ਜਿੰਨਾ ਕੁ ਪਾਉਂਦੇ ਆ ਕੁਛ ਲੈ ਕੇ ਧਰਤੀ ਲੈ ਕੇ ਬਹੁਤ ਹੌਲੀ ਅੜਪ ਪੂਰੀ ਹੈ।
ਲੈ ਤੁਰਦੇ ਲੱਗ ਗਿਆ। ਬੁੜੀ ਹੈ, ਬੁੜੀ ਹੈ ਭੈੜੀ ਤੇ।
ਹਾਂ ਉਹ ਐ ਨਹੀਂ ਪਤਾ ਫੋਨ ਫੋਨ ਤੇ ਕਿਸੇ ਨੂੰ ਸੱਦ ਲੈ ਟੰਬੇ ਪੈਣ।
ਹਾਂ ਤੰਬੇ ਪੈਣ ਖਾ ਵੀ ਚੱਕਰ ਹੈ ਨਾ
ਹਾਂ ਤਾਂ ਆਹੀ ਦਾਣੇ ਪਾਉਂਗੇ ਬਈ।
ਲੈ ਭਾਈ ਹੋਰ ਹੁਣ ਜਦੋਂ ਕਹਿੰਦਾ ਠੇਕੇ ਤੇ ਬਾਹਾਂ ਦਿੰਦੇ ਆ, ਥੋੜੀ ਲੈਣੇ ਆਂਗੇ ਕਣਕ ਅਸੀਂ।
ਮਾਤਾ। ਇਹਨੇ ਤਾਂ ਕੋਈ ਸਬਜ਼ੀ ਵਾਲਾ ਨਹੀਂ ਲੈਂਦਾ ਹੈ।
ਉਹ ਨਾਲੇ ਇਹਦੇ ਵਿੱਚ ਤਾਂ ਦੇਖ ਚੱਲਿਆ ਵੇਖ ਕਿੰਨੀਆਂ ਤਾਂ ਕੁੰਡੀਆਂ ਨੇ।
ਸਾਨੂੰ ਐ ਪਤਾ ਵੀ ਕੀ ਰੇਟ ਆ ਕਣਕ ਦਾ?
ਇਹ ਗਾਹਾਂ ਮੇਰੀ ਗੱਲ ਸੁਣ, ਆਪਾਂ ਆਪਾਂ ਆਟਾ ਭਿਉਣਾਗਾ, ਇਹਦੇ ਵਿੱਚ ਨਰੀਆਂ ਕੁੰਡੀਆਂ ਹੀ ਕੁੰਡੀਆਂ ਨੇ।
ਬਈ ਵੀਰੇ ਤੁਸੀਂ ਕਿਹੜਾ ਆਟਾ ਪਾਉਣਾ ਇੱਥੇ? ਤੁਸੀਂ ਵੇਚ ਜਾਓਗੇ ਦੁਕਾਨਾਂ ਤੇ, ਪੈਸੇ ਵੱਟ ਕੇ ਜੇਬ 'ਚ ਪਾ ਲਓਗੇ ਤੁਸੀਂ, ਸਾਨੂੰ
ਚੱਲ
ਨਹੀਂ ਮਾ ਚਲੋ
ਪਤਾ ਹੀ ਆ ਕਿਹੜਾ ਆਟਾ ਪਿਆਉਂਗੇ ਤੁਸੀਂ।
ਚਲੋ ਪਾ ਦਿਓ, ਕੋਈ ਗੱਲ ਨਹੀਂ,
ਹਾਂ
ਪਾ ਦੇ ਮਾਤਾ ਜਿੰਨੀ ਕੁ ਸ਼ਰਤ ਹੈ ਪਾ ਦੇ, ਕੋਈ ਨਹੀਂ ਮਾਤਾ।
ਬਹਿਸ ਨਾ ਕਰੋ, ਪਾ ਦਿਓ, ਪਾ ਦਿਓ।
ਨਾਲੇ ਭਾਈ ਮੈਂ ਤੁਹਾਨੂੰ ਚੰਗੀ ਰਾਏ ਦਿੰਨੀ ਆ, ਆ ਤੁਸੀਂ ਗੱਟਾ ਚੱਕ ਕੇ ਘਰ ਘਰ ਨਾ ਫਿਰਿਆ ਕਰੋ, ਕੋਈ ਕੰਮ ਭਾਲ ਲਓ, ਚਾਰ ਰੁਪਏ ਨਾਲ ਗੱਪ ਨਾ ਮਾਰਿਆ ਕਰੋ।
ਹਾਂ ਕੰਮ ਮਾਤਾ ਸੱਚ ਹੁੰਦਾ ਹੀ ਨਹੀਂ ਸਾਡੀ ਡਿਊ
ਕੰਮ ਨਹੀਂ ਹੁੰਦਾ ਫਿਰ ਕਿੰਨੇ ਚਿਰ ਮੰਗ ਕੇ ਆਉਂਗੇ?
ਅਸੀਂ ਦਿਨ ਰਾਤ ਲੰਗਰਾਂ ਦੇ ਵਿੱਚ ਕੰਮ ਕਰਦੇ ਹਾਂ, ਹੁਣ ਕੰਮ ਹਾਂ ਸੇਵਾ ਤੇ ਲਾਈਏ, ਸੇਵਾ ਤੇ ਅਸੀਂ
ਸਾਡੀ ਪਰਮ- ਪਰਮਾਤਮਾ ਨੇ ਡਿਊਟੀ ਸਾਡੀ ਇਹੀ ਥਾਂ ਲਾਈ ਹੈ। ਹਾਂ
ਮੈਨੂੰ ਪਤਾ ਭਾਈ ਸੇਵਾ ਤੇ ਲਈ ਤੁਹਾਡੇ ਕੋਲ ਲੱਤਾਂ ਬਾਹਾਂ ਕੰਮ ਕਰਦੀਆਂ ਵਧੀਆ, ਤੁਸੀਂ ਕਿਸੇ ਦੇ ਕੰਮ ਕਰੋ, ਜੱਟਾਂ ਦੇ ਖੇਤਾਂ 'ਚ ਕੰਮ ਕਰ ਲਓ, ਬਥੇਰੇ ਕੰਮ ਆ, ਦਿਹਾੜੀ ਦੱਪੇ ਦਾ ਕੰਮ ਚੱਲਦਾ, ਕੋਈ ਮਿਸਤਰੀ ਨਾਲ ਕਰ ਲਓ।
ਸੇਵਾਦਾਰ ਆ। ਜਿਵੇਂ ਤੁਸੀਂ ਮਾਤਾ ਸਾਡੇ ਨਾਲ ਜਿੱਦੀ ਜਾਂਦੇ ਹੋ ਨਾ, ਜੇ ਅਸੀਂ ਉੱਥੇ ਲੰਗਰ ਦੇ ਵਿੱਚ ਆਏ ਜਦੋਂ ਲੱਗ ਜਾਈਏ ਫੇਰ ਤਾਂ ਫਿਰ ਸਾਡਾ ਲੰਗਰ ਕਿਵੇਂ ਚੱਲੂ?
ਹਾਂ ਲੰਗਰ ਕਿਵੇਂ ਚੱਲੂਗਾ?
ਹਾਂ
ਭਾਈ ਤੁਸੀਂ ਕਿਹੜੇ ਲੰਗਰ ਵਾਲੇ ਹੋ, ਤੁਸੀਂ ਚੋਰ ਠੱਗ ਹੋਗੇ। ਐ
ਲੈ
ਨਹੀਂ ਮਾਤਾ
ਤੁਹਾਨੂੰ ਬੁੜੀਆਂ ਭੋਲੀਆਂ ਹੁੰਦੀਆਂ ਪਾ ਦਿੰਦੀਆਂ, ਮੈਂ ਤਾਂ ਭਾਈ ਸਾਰਾ ਕੁਝ ਜਾਣਦੀ ਆ, ਮੈਨੂੰ ਪਤਾ ਹੈਗਾ।
ਚਲੋ ਮਾਤਾ ਤੁਹਾਡੇ ਨਾਲ ਹੋਈ ਹੋਊ ਕਦੇ।
ਹਾਂ ਤੁਸੀਂ ਇਹੋ ਜਿਹੇ ਹੁਣ ਤੁਸੀਂ
ਉਹ ਕੋਈ ਆ ਪਿੰਡਾਂ ਦੇ ਵਿੱਚ ਯਾਰ ਕਿੰਨੇ ਦਾ ਫਿਰਦੇ ਆ, ਕਈ ਵਾਰ ਕੋਈ ਠੱਗ ਆ ਗਿਆ ਹੋਣਾ। ਹੁਣ ਸਾਰੇ ਤਾਂ ਨਹੀਂ ਠੱਗ ਹੁੰਦੇ, ਸਾਰੇ ਨਹੀਂ ਠੱਗ ਹੁੰਦੇ ਹੁੰਦੇ।
ਹਾਂ ਨਹੀਂ ਮਾਤਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਬਈ ਸਾਰੇ ਠੱਗ ਨਹੀਂ ਹੁੰਦੇ ਭਾਈ, ਮੇਰੀ ਗੱਲ ਸੁਣੋ, ਤੁਸੀਂ ਇਹੋ ਜਿਹਾ ਸੁੰਨੇ ਘਰ ਦੇਖ ਕੇ ਵੜ ਜਾਂਦੇ ਹੋਗੇ ਤੇ ਹੱਥ ਨੇ ਤੁਸੀਂ ਚੋਰੀ ਕਰਨ ਆ ਜਾਂਦੇ ਹੋਗੇ, ਚਾਰ ਜਾਣੇ ਹੋਰ ਸੱਦ ਲੈਣੇ, ਉਹ ਫਲਾਨੀ ਬੁੜੀ ਕਰਦੀ ਆ ਘਰੇ ਮਾਤਾ, ਵਧੀਆ ਪੈਸਾ ਮਿਲੂ, ਵਧੀਆ ਮਾਲ ਮਿਲੂਗਾ।
ਮਾਤਾ ਤੁਰਿਆ ਤਾਂ ਮਾ ਤੂੰ ਮਾਤਾ ਤੁਰਿਆ ਸਾਥੋਂ ਜ਼ਰੂਰੀ ਨਹੀਂ ਜਾਂਦਾ।
ਆ ਭਾਈ ਤੁਸੀਂ ਗੋਡੇ ਤੇ ਝੂਠੀਆਂ ਪੱਟੀਆਂ ਬੰਨ ਕੇ ਆ ਜਾਂਦੇ ਨਕਲੀ
ਉਹ ਉਹ ਪਤਾ ਕੱਲ ਗੱਲ ਕੀ ਆ, ਉਹ ਚਿੱਟੇ ਵਾਲੇ ਹੁੰਦੇ ਆ।
ਹਾਂ,
ਅਸੀਂ ਨਹੀਂ ਕੁਝ ਖਾਂਦੇ ਪੀਂਦੇ, ਇਹ ਬਾਬੇ ਕਦੇ ਨਹੀਂ ਕੁਝ ਵੀ ਖਾਂਦੇ ਪੀਂਦੇ। ਇਹਦਾ ਦਿਖਾ, ਅਸੀਂ ਤਾਂ ਕਣਕ ਮਾਰੇ ਦੇ ਦਰਿਆ ਗਰਾਹੀ ਕਰਦੇ ਆ, ਅਸੀਂ ਤਾਂ ਲੰਗਰਾਂ ਦੇ ਵਿੱਚ ਸੇਵਾ ਕਰਨ ਵਾਲੇ ਬੰਦੇ ਆਗੇ।
ਇਹ ਤਾਂ ਵਾਹਿਗੁਰੂ ਨੇ ਸੇਵਾ ਲਈ ਸਾਡੀ ਤਾਂ ਪ੍ਰਮਾਤਮਾ ਨੇ, ਉਹ ਕਰੀ ਜਾਂਦੇ ਆ।
ਹਾਂ, ਸੇਵਾ ਲਾਈ ਹੈ। ਚੱਲ ਆਪਣੇ ਨਾਲ ਦੇ ਡੀਕੇ ਹੁੰਦੇ ਹੋਣਗੇ, ਚੱਲ ਗਏ।
ਚੱਲ ਆ ਜਾ।
ਹਾਂ, ਆ ਚੱਲ।
ਆ ਜਾਂਦੇ ਆ ਮੂੰਹ ਚੱਕ ਕੇ, ਚੰਗੇ ਭਲੇ ਲੈ। ਕੰਮ ਕਰਨ ਨੂੰ ਕੀ ਹੋਇਆ? ਕਿਸੇ ਦੇ ਜੱਟਾਂ ਦੇ ਕੰਮ ਕਰਨ, ਨਾਲੇ ਰੋਟੀ ਖਾਣ, ਨਾਲੇ ਵਧੀਆ ਚਾਹ ਪਾਣੀ ਪੀਣ ਤੇ ਨਾਲੇ ਢਾਈ ਤਿੰਨ ਸੌ ਰੁਪਿਆ ਲਿਆਉਣ ਪਾ ਕੇ। ਘਰ ਘਰ ਵੜ ਜਾਂਦੇ, ਨਿਕਲ ਜਾਂਦੇ, ਉਹ ਕਾਮੜੀਆਂ ਬੁੜੀਆਂ ਪਾ ਦਿੰਦੀਆਂ ਨੇ ਕਣਕ ਦਾ ਭੋਰਾ ਭੋਰਾ ਇਹ ਜਿਹੇ ਗੱਟੇ ਮੰਨ ਜਾਂਦੇ, ਵਧੀਆ ਵੇਚ ਕੇ ਤੇ ਵਧੀਆ ਚੰਗੇ ਪੈਸੇ ਵੱਟ ਕੇ ਪਾ ਲੈਂਦੇ ਨੇ, ਹੱਥ ਨੇ ਫਿਰ ਸ਼ਰਾਬਾਂ ਮੀਟ ਪੀਂਦੇ ਨੇਗੇ। ਆ ਜਾਂਦੇ ਨੇ ਮੂੰਹ ਚੱਕ ਕੇ ਘਰ ਘਰ।
ਬੁੜੀ ਟੱਕਰੀ ਹੈ।
ਹੋਰ ਯਾਰ, ਹਲੇ ਉਹ ਇਹ ਤਾਂ ਕੱਲੀ ਬੁੜੀ ਸੀ ਤੇ ਜੇ ਕਿਤੇ ਜੱਟ ਹੁੰਦਾ ਹੈਂ।
ਹੈਂ, ਹਾਂ ਹਾਂ, ਸਹੀ ਗੱਲ ਹੈ ਨਾ। ਉਹ ਘਰੇ ਨਹੀਂ ਹੋਣਾ। ਉਹ ਮੈਨੂੰ ਐ ਲੱਗਦਾ ਉਹ ਬੰਦੇ ਇਹਨਾਂ ਦੇ ਵੀ ਭੈੜੀ ਹੋਣਗੇ।
ਹਾਂ
ਜਦੋਂ ਬੁੜੀ ਇੰਨੀ ਭੈੜੀ ਯਾਰ, ਬੰਦੇ ਕਿਉਂ ਨਹੀਂ ਹੋਣਗੇ?
ਬੁੜੀ, ਹਾਂ ਹਲੇ ਸ਼ੁਕਰ ਕਰ ਆਪਾਂ ਨਿ- ਨਿਕਲੇ ਤੇ ਪਾਤੀ।
ਹੈ, ਹਾਂ, ਜਿਹੜੀ ਦੋ ਸਿਰ ਪਾਤੀ, ਚੱਲ ਨਫੇ ਦੀ ਹੈ।
ਚੱਲ ਆਪ- ਆਪਾਂ ਕੀ ਕਹਾਂ ਪਾਣੀ ਲਾ ਕੇ ਆਏ ਸੀ।
ਹਾਂ, ਕਿਹੜਾ ਪਾਣੀ ਲਾ ਕੇ ਆਏ ਸੀ। ਹਾਂ, ਆਪਾਂ ਨੂੰ ਕੀ ਮੁੜਕਾ ਆਇਆ, ਟੱਪ ਚੱਲ ਵੇਲੇ ਸਿਰ
ਹਾਂ ਟੱਪ ਚੱਲ। ਹਾਂ
ਤੇ ਚੱਲ ਗਿਆ। ਹੁਣ ਤਾਂ ਬਹੁਤ ਟਾਈਮ ਹੋ ਗਿਆ।
ਚੱਲ ਬਹੁਤ ਟਾਈਮ ਹੋ ਗਿਆ।
ਉਹਦੇ ਟਾਕੀ ਇਹਨਾਂ ਦੀ ਖੁੱਲੀ ਪਈ ਹੈ।
ਹਾਂ
ਮੈਂ ਤਾਂ ਕਹਿੰਦਾ ਖੁੰਗ ਲੈਣਾ ਸਾਈਕਲ ਦਾ, ਹੋ ਖੜਾ ਸਾਹਮਣੇ ਆਇਆ, ਦੇਖ ਲੈਣੇ ਹੈ, ਦੇਖ ਲੈ।
ਘਰੇ ਤਾਂ ਹੈ ਨਹੀਂ, ਜਾ ਜਾ ਦੇਖ ਲੈ।
ਨਹੀਂ ਜੇ ਜੇ ਕੋਈ ਕੋਈ ਵਾਰ ਕੋਈ ਆ ਗਿਆ, ਆਪਾਂ ਕਹਿੰਦਾਂਗੇ ਪਾਣੀ ਪੀਣਾ ਸੀ, ਤੇ ਜੇ ਨਾ ਆਇਆ ਤਾਂ ਆਪਾਂ ਆਪਦਾ ਕੰਮ ਕਰਕੇ ਮੁੜੇ ਆਵਾਂਗੇ।
ਆਹੋ ਕਰਕੇ ਮੁੜਿਆ, ਸਹੀ ਗੱਲ ਹੈ। ਹੋਰ ਦੋ ਚਾਰ ਸੌ ਦਾ ਤਾਂ ਵਿਕੂਗਾ ਹੀ।
ਆਇਆ ਭੱਜਿਆ। ਹਾਂ, ਆਇਆ, ਆ ਖੜਾ ਸਾਈਕਲ।
ਸਾਈਕਲ ਚੱਕ ਲੈ, ਕੁਛ ਨਹੀਂ ਹੁੰਦਾ।
ਮੇਰੀ ਗੱਲ ਸੁਣ, ਮੈਂ ਤਾਂ ਸਾਈਕਲ ਰੋੜਦਾ, ਤੂੰ ਮੜੀ ਨਿਗਾਹ ਰੱਖੀ, ਨਹੀਂ ਤਾਂ ਸਿੱਟ ਕੇ ਭੱਜਾਂਗੇ।
ਹਾਂ ਚੱਲ ਮੇਰੇ
ਤੇਰਾ ਗੋਡਾ ਹੈ ਦੁਖਦਾ, ਨਹੀਂ ਤੈਨੂੰ ਪਤਾ ਫਿਰ ਮਾਂਜਣਗੇ ਵੀ ਬਾਹਲਾ ਆਪਾਂ ਨੂੰ।
ਉਹ ਹੈ ਹੀ ਨਹੀਂ ਕੋਈ ਬਾਹਰ ਨਿਕਲੇ, ਚੱਕ ਲੈ, ਚੱਕ ਨਹੀਂ ਹਲੇ ਕੋਈ ਨਹੀਂ ਹੈਗਾ।
ਹੈ,
ਮਿੰਟ ਮਾਰ ਚੱਕ ਲੈ, ਬੜਾ ਖੜਕਾ ਨਾ ਕਰੀ।
ਆਹ ਕੱਪੜਾ ਆ ਵਿੱਚ ਪਿਆ, ਉਹ ਵਿੱਚ ਮਾਰੋ ਇਹ ਤੋਂ ਕੋਈ ਕੰਮ।
ਉਹ ਪਿਆ
ਮੇਰੇ ਗੱਲ ਸੁਣ, ਉਹ ਗੱਟਾ ਇਹਦੇ ਉੱਤੇ ਧਰ ਲਾ, ਮੈਂ ਤਾਂ ਕਹਿੰਦਾ ਐ ਐ ਹੋ ਜਾਊਗਾ ਫਿਰ।
ਫਿਰ
ਤੂੰ ਗੱਟਾ ਉੱਤੇ ਧਰ ਲਾ, ਉੱਤੇ ਧਰ ਲਾ, ਉਹ ਧਰ ਲਾ, ਮੈਂ ਤਾਂ ਕਹਿੰਦਾ ਧਰ ਲਾ, ਧਰ ਲਾ।
ਕਹਾਂ ਕਰ ਲਾਂਗੇ।
ਜਰਕ ਨਹੀਂ ਆਇਆ, ਜਰਕ ਨਹੀਂ ਆਇਆ।
ਟੱਪ ਚੱਲ, ਟੱਪ ਚੱਲ।
ਭੱਜਿਆ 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 ਭੱਜਿਆ।
ਮੈਂ ਉਰਾ ਪੁੱਤ ਭੱਜ ਕੇ ਐ ਕਰ, ਆਪਣੇ ਨਾ ਫੋਨ ਆਇਆ, ਖਾਸ ਰਿਸ਼ਤੇਦਾਰ ਆਉਂਦੇ ਆ, ਭੱਜ ਕੇ ਠੰਡੇ ਦੀ ਬੋਤਲ ਫੜ ਲੈ ਹਰਵਿੰਦਰ ਕਿਉ।
ਹਾਂ ਮੰਮਾ। ਹਾਂ ਲੈ ਪੈਸੇ ਦੇ ਮੰਮਾ, ਲੈ।
ਪੈਸੇ ਉਹਨਾਂ ਨੂੰ ਫੇਰ ਦੇ ਦਾਂਗੇ, ਬਾਈ ਫੇਰ ਦੇ, ਭੱਜ ਕੇ ਫੜ ਲੈ ਪੁੱਤ, ਸਾਈਕਲ ਤੇ ਅੜ, ਛੇਤੀ ਮੁੜ ਆਏਗਾ।
ਚੰਗਾ ਯਾਰ। ਉਹ ਸਾਈਕਲ, ਮੰਮੀ,
ਹਾਂ, ਕੀ ਹੋ ਗਿਆ?
ਉਹ ਮੰਮੀ, ਆਪਣਾ ਸਾਈਕਲ ਕਿੱਥੇ ਆ?
ਹੁਣ ਤਾਂ ਇੱਥੇ ਕਿਹੜਾ ਜਵਿੰਦਰ ਹੋ ਗਿਆ?
ਇੱਥੇ ਹੀ ਖੜਾ ਸੀ, ਮੈਂ ਵੀ ਦੇਖ ਕੇ ਆ।
ਉਹ ਬਾਰੀ ਵੀ ਖੁੱਲੀ ਪਈ ਆ, ਕੋਈ ਆਂਢੀ ਗੁਆਂਢੀ ਲੈ ਗਿਆ ਤੂੰ ਤੁਰ ਕੇ ਫੜ ਲੈ।
ਆਂਢੀ ਗੁਆਂਢੀ ਅੱਗੇ ਦੱਸ ਕੇ ਰਿਆ ਤੇ ਯਾਰ।
ਉਹ ਚੱਲ ਕੋਈ ਨਹੀਂ, ਪੁੱਛ ਲਾਂਗੇ ਆਪਾਂ ਇੱਧਰ ਤੇਰੀ ਮਾਸੀ ਕੇ ਨੂੰ ਪੁੱਛਣਾ।
ਚੱਲ ਮੈਂ ਚੱਲ ਮੈਂ ਤਾਂ ਜਾਣਾਗਾ।
ਭੱਜ ਕੇ ਤੂੰ ਫੜ ਲੈ, ਤੁਰ ਕੇ ਬੋਤਲ ਫੜ ਲਿਆ ਨਾ ਆਵੇ ਕੋਈ ਆਂਢ ਗੁਆਂਢ ਸਾਈਕਲ ਵਾਲਾ।
ਭੈਣੇ ਠੀਕ ਆ ਭੈਣੇ, ਕੀ ਹੋ ਗਿਆ ਭੈਣੇ, ਬੋਲੀ ਜਾਨੀ ਆ?
ਕਿਵੇਂ ਭੈਣੇ? ਤੇ ਬੋਲਣਾ ਤਾਂ ਕੀ ਕਰਾਂ, ਮੈਂ ਨੀਰੇ ਪਾ ਕੇ ਹਟੀ ਸੀ, ਕਿਸੇ ਰਿਸ਼ਤੇਦਾਰ ਨੇ ਆਉਣਾ ਸੀ, ਠੰਡੇ ਦੀ ਬੋਤਲ ਮੰਗਾਈ ਸੀ। ਮੈਂ ਆਖਿਆ ਵੀ ਮੁੰਡਾ ਸਾਈਕਲ ਫਾ ਸਾਈਕਲ ਤੇ ਜਾ ਕੇ ਭੱਜ ਕੇ ਠੰਡੇ ਦੀ ਬੋਤਲ ਫੜ ਲਿਆ, ਤੇ ਉਹ ਸਾਈਕਲ ਹੀ ਹੈ ਨਹੀਂ। ਕਿ ਤੁਸੀਂ ਲੈ ਕੇ ਗਏ ਹੋ ਭੈਣ ਸਾਈਕਲ?
ਨਾ ਭੈਣੇ, ਇਸ ਤਾਂ ਲੈ ਕੇ ਨੀ ਗਏ ਭੈਣੇ, ਫਿਰ ਤੂੰ ਤਾਂ ਵੇਖ ਲੈਂਦੀ ਕਿਤੇ ਉਰਾ ਪਰਾਂ ਹੈ ਨੀ ਸਾਈਕਲ।
ਤੁਸੀਂ ਲਗਾਏ ਨਹੀਂ?
ਨਾ ਭੈਣੇ।
ਨਾ ਤਾਂ ਸਾਈ ਕਰਦੇ ਨੇ ਸਾਈਕਲ ਬੰਦਾ, ਹੁਣ ਕੀ ਕਰਾਂ, ਮੈਨੂੰ ਆ ਕੇ ਉਹ ਲੜੂਗਾ ਜੇ ਉਹਨੂੰ ਘਰੇ ਪਤਾ ਲੱਗ ਸਾਈਕਲ ਨਹੀਂ ਹੈਗਾ।
ਹੋਰ ਪਰ ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਨੂੰ ਤਾਂ ਲੱਗਦਾ ਪੱਕਾ ਹੀ ਉਹ ਲੈ ਕੇ ਗਏ ਹੋਣਗੇ, ਚੋਰ ਸੀ ਉਹ, ਬਾਬੇ ਕੋਈ ਨਹੀਂ ਸੀਗੇ, ਉਹ ਜਾਣ ਕੇ ਕਹੀ।
ਹਾਂ ਦੱਸ। ਕੌਣ ਭੈਣੇ, ਜਿਹੜੇ ਅੱਜ ਕਣਕ ਜੀ ਮੰਗਣ ਆਏ ਸੀ ਉਹ?
ਹਾਂ ਭੈਣੇ, ਉਹ ਮੈਥੋਂ ਵੀ ਪਵਾ ਕੇ ਲਗਾਏ ਨੇਗੇ।
ਅੱਛਾ, ਉਹ ਤੁਹਾਡੇ ਘਰੇ ਮੈਨੂੰ ਬੁਲਾ ਰੌਲਾ ਪਾਈ ਜਾਂਦਾ ਸੀ, ਇੰਨਾ ਕਾਹਤੋਂ ਰੌਲਾ ਪਾਈ ਜਾਂਦਾ ਸੀ?
ਨੀ ਭੈਣੇ, ਮੇਰੇ ਨਾਲ ਤਾਂ ਉਹ ਜਿੱਦਣ ਲੱਗ ਗਏ ਤੇ ਇੰਨਾ ਮੇਰੇ ਨਾਲ ਜਿਹਦੇ, ਮੈਨੂੰ ਤਾਂ ਉਹ ਪੱਕਾ ਹੀ ਪਤਾ ਲੱਗ ਗਿਆ ਸੀ ਵੀ ਚੋਰ ਆ ਉਹ ਪੱਕਾ।
ਹਾਂ, ਜਦ ਕਿਤੇ ਮੇਰੇ ਨਾਲ ਵੀ ਗਏ, ਮੈਨੂੰ ਕਹਿੰਦੇ ਦੋ ਬਾਲਟੀਆਂ ਪਾ, ਮੈਂ ਕਿਹਾ ਥਾਲ ਲੈ ਕੇ ਜਾਣਾ ਤਾਂ ਲੈ ਜਾਊ, ਮੈਂ ਤਾਂ ਬੁੜੀ ਦਾ ਬਹਾਨਾ ਬਣਾਇਆ। ਉਹ ਫਿਰ ਤਾਂ ਬੁੜੀ ਭੈੜੀ ਹੈ, ਲੇਕਿਨ ਤਾਂ ਬੁੱਢੀ ਜੋ ਲੈ ਕੇ ਥਾਲੇ ਵੀ ਇਹ ਵੀ ਨੀ ਦੇਣਾ, ਫਿਰ ਤਾਂ ਭੈਣੇ ਉਹੀ ਲੈ ਗਏ।
ਅੱਛਾ ਭੈਣੇ, ਪੱਕਾ ਉਹ ਚੋਰ ਸੀ ਉਹ, ਕੋਈ ਬਾਬੇ ਨੀ ਭੈਣੇ। ਲੈ ਮੌਜ ਨਾਲ ਘਰ ਘਰ ਵੜ ਕੇ ਲੈ ਜਾਂਦੇ ਨੇ ਗੱਟੇ ਭਰਾ ਕੇ, ਉਹ ਵੇਚ ਕੇ ਹੱਥ ਨੇ ਮੌਜ ਨਾਲ ਵਧੀਆ ਤਾਂ ਦਾਰੂਆਂ ਪੀ ਲੈਣਗੇ ਆਪਦੀਆਂ।
ਉਹ ਮੈਂ ਮਰ ਜਾ, ਹੁਣ ਮੈਂ ਕੀ ਕਹੂੰਗੀ ਉਹਨੂੰ? ਲੈ ਭੈਣੇ ਮਾੜੀ ਬਿੜਕ ਰੱਖੀ, ਜੇ ਮੈਨੂੰ ਕੁਛ ਕਹਿਣ ਲੱਗਿਆ ਤਾਂ ਭੈਣ ਮੰਨ ਕੇ, ਹੁਣ ਤੂੰ ਵੀ ਕਹਿ ਦੀ ਵੀ ਇਹਨੂੰ ਕੀ ਪਤਾ ਘਰੇ ਫਿਰਦੀ ਨੂੰ ਹਨਾ, ਭੈਣ ਮੰਨ ਕੇ ਬਿੜਕ ਰੱਖੀ ਚੰਗਾ ਜੇ ਲੜਨ ਲੱਗਿਆ ਤਾਂ।
ਨਾ ਕੋਈ ਨੀ ਭੈਣੇ, ਜਦੋਂ ਬਾਈ ਲੜਨ ਲੱਗਾ ਮੈਂ ਆ ਕੇ ਕਹਿ ਦੂੰ, ਕੋਈ ਨੀ ਵੀ ਬਾਈ ਉਹ ਤਾਂ ਮੇਰੇ ਨਾਲ ਵੀ ਲੜ ਕੇ ਗਏ ਨੇ, ਭੈਣ ਨਾਲ ਨਾ ਲੜ ਤੂੰ।
ਹਾਂ ਬਿੜਕ ਰੱਖੀ ਹਾਂ। ਹਾਂ ਚੰਗਾ, ਹੁਣ ਸਾਡੇ ਨਾ ਖਾਸ ਰਿਸ਼ਤੇਦਾਰਾਂ ਨੂੰ ਮੈਂ ਕੰਮ ਕਰ ਲਾ ਤੇ ਬਿੜਕ ਰੱਖੀ ਚੰਗਾ ਭੈਣ ਬਣ ਕੇ।
ਚੰਗਾ ਭੈਣੇ, ਚੰਗਾ ਭੈਣੇ, ਮੈਂ ਕੋਈ ਨੀ ਭੈਣੇ ਕਹਿ ਦੂੰ ਬਾਈ ਨੂੰ।
ਹਾਂ ਚੰਗ ਚੰਗਾ ਭੈਣੇ।
Jagsir Karamgarh ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਸਕਰੀਨ ਦੇ ਉੱਤੇ ਹੁਣੇ ਹੁਣ ਵੀਡੀਓ ਦੇਖੀ ਹੈ, ਵੀਡੀਓ ਵਧੀਆ ਲੱਗੀ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਫੇਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਇਸ ਵੀਡੀਓ ਦੇ ਵਿੱਚ ਮੈਸੇਜ ਅਸੀਂ ਇਹ ਦਿੱਤਾ ਹੈ ਵੀ ਜੋ ਬਾਬੇ ਨਕਲੀ ਹੁਣ ਅੱਜ ਕੱਲ੍ਹ ਘਰਾਂ ਦੇ ਵਿੱਚ ਵਿਹੜਿਆਂ ਦੇ ਵਿੱਚ ਕਣਕ ਪਈ ਹੁੰਦੀ ਹੈ, ਕੋਈ ਕੋਈ ਡਰਾਮਾ ਖੇਡਦਾ, ਕੋਈ ਕੋਈ ਡਰਾਮਾ ਖੇਡਦਾ। ਇਹਨਾਂ ਤੋਂ ਆਪਦੀ ਗੌਰ ਰੱਖਿਆ ਕਰੋ। ਇਹਨਾਂ ਦਾ ਐ ਨਹੀਂ ਪਤਾ ਬੱਚੇ ਲੈ ਜਾਣ ਜਾਂ ਕੋਈ ਸੰਦ ਸੰਦੇੜਾ ਵੀ ਤੁਹਾਡਾ ਚੱਕ ਸਕਦੇ ਆ। ਤੇ ਸਾਡੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਕਮੈਂਟ ਕਰਨ ਵਾਲਿਆਂ ਦੇ ਨਾਮ ਸੁਣੋ ਜੀ: ਲਵਪ੍ਰੀਤ ਸਿੱਧੂ, ਪ੍ਰਦੀਪ ਸਾਹਿਬ, ਸੁਖਦੀਪ ਸਿੱਧੂ, ਕੇਵਲ ਸਿੰਘ, ਅਰਸ਼ਦੀਪ ਕੌਰ ਕੈਨੇਡਾ, ਹਰਮਨ ਕੈਨੇਡਾ। ਇਹ ਕਮੈਂਟ ਕਰਨ ਵਾਲੇ ਨਾਮ ਸੀਗੇ ਜੀ। ਪਿਆਰੇ ਪਿਆਰੇ ਕਮੈਂਟ ਕਰਿਆ ਕਰੋ, ਕਮੈਂਟਾਂ ਵਿੱਚ ਤੁਹਾਡਾ ਨਾਮ ਜ਼ਰੂਰ ਬੋਲਿਆ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।